ਅਸੀਂ ਇੱਕ ਪਿੰਡ ਦੇ ਵਿੱਚੋਂ ਲੰਘ ਰਹੇ ਹਾਂ, ਇੱਕ ਪਿੰਡ ਦੇ ਵਿੱਚੋਂ ਲੰਘੇ ਅਸੀਂ, ਤੇ ਉੱਥੇ ਜਦੋਂ ਅਸੀਂ ਕ੍ਰਾਸ ਕਰ ਰਹੇ ਨਾ ਪਿੰਡ ਦੇ ਵਿਚਾਲੋਂ ਜੋ ਇੱਕ ਪਿੰਡ ਟਾਈਪ ਜਿਹਾ ਏਰੀਆ ਆਇਆ ਸੀਗਾ, ਤੇ ਉੱਥੋਂ ਇੱਕ ਗੱਡੀ ਜਿਹੜੀ ਸੀ ਸਾਈਡ ਤੋਂ ਖੜੀ, ਮੈਨੂੰ ਨਹੀਂ ਪਤਾ ਲੱਗਿਆ, ਸਾਈਡ ਤੋਂ ਖੜੀ ਗੱਡੀ ਗੱਡੀ ਦੇ ਪਿੱਛੇ ਤੁਰ ਪਈ ਲਾਈਟਾਂ ਜਗਾ ਕੇ। ਉਹ ਡਰਾਈਵਰ ਮੈਨੂੰ ਨਾਲ ਦੀ ਨਾਲ ਹੀ ਕਹਿੰਦਾ, ਬਾਈ ਗੱਡੀ ਖੜੀ ਸੀ ਆਪਣੇ ਪਿੱਛੇ ਤੁਰ ਪਈ। ਮੈਂ ਕਿਹਾ ਫੇਰ? ਕਹਿੰਦਾ ਨਹੀਂ ਚਲੋ ਘਬਰਾਉਣ ਵਾਲੀ ਤਾਂ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਵੈਸੇ ਆਪਦੇ ਕਿਸੇ ਕੰਮ ਖੜਾ, ਪਿੰਡ ਚੋਂ ਤਾਂ ਕਿਸੇ ਨੇ ਆਪਣੇ ਮਗਰ ਕੀ ਲੱਗਣਾ। ਅਸੀਂ ਮੈਂ ਉਹਨੂੰ ਕਿਹਾ ਤੂੰ ਗੱਡੀ ਖਿੱਚ ਲੈ ਮਾੜੀ ਜਿਹੀ, ਆਪਾਂ ਨੂੰ ਪਤਾ ਲੱਗ ਜਾਊਗਾ। ਉਹਨੇ ਗੱਡੀ ਤੇਜ਼ ਕਰ ਲਈ। ਗੱਡੀ ਜਿਹੜੀ ਪਿੱਛੇ ਤੁਰੀ ਸੀ ਉਹ ਉਹਦਾ ਫਰਕ ਤਾਂ ਪੈਂਦਾ ਗਿਆ, ਪਰ ਉਹ ਲਾਈਟਾਂ ਸਾਨੂੰ ਦਿਸਦੀਆਂ ਰਹੀਆਂ, ਕਿਉਂਕਿ ਆਪਾਂ ਵੀ ਥੋੜ੍ਹੇ ਜਿਹੇ ਅਲਰਟ ਹੋ ਜਾਣੇ, ਰਾਤ ਦਾ ਟਾਈਮ ਹੈ, ਡਰਾਈਵਰ ਆਪਣੇ ਨਾਲ, ਮੈਂ ਹੈ ਅਤੇ ਨਾਲ ਲੇਡੀਜ਼ ਹੈ ਖਾਸ ਕਰ, ਹੈ ਨਾ। ਅਤੇ ਅਸੀਂ ਥੋੜ੍ਹੇ ਜਿਹਾ ਚੁਕੰਨੇ ਹੋ ਗਏ। ਮੈਂ ਉਹਨੂੰ ਕਿਹਾ ਵੀ ਮੈਂ ਵੀ ਜਿਹੜਾ ਮੈਂ ਡਰਾਈਵਰ ਦੇ ਨਾਲ ਹੀ ਬੈਠਾ ਸੀ, ਜਿਹੜੇ ਲੇਡੀਜ਼ ਸੀ ਨਾਲ ਰਿਸ਼ਤੇਦਾਰ, ਉਹ ਪਿਛਲੇ ਲੀ ਸੀਟ 'ਤੇ ਇਕੱਲੇ ਬੈਠੇ ਸੀ। ਮੈਂ ਵੀ ਆਪਣੇ ਸ਼ੀਸ਼ੇ ਵਿੱਚ ਦੀ ਦੇਖ ਰਿਹਾ, ਡਰਾਈਵਰ ਚਲੋ ਆਪਣੀ ਗੱਡੀ ਚਲਾ ਰਿਹਾ। ਉਹ ਮੈਨੂੰ ਕਹਿੰਦਾ ਬਾਈ ਤੂੰ ਤਾਂ ਜ਼ਿਆਦਾ ਘਬਰਾ ਗਿਆ। ਮੈਂ ਕਿਹਾ ਯਾਰ ਵੀ ਜ਼ਿਆਦਾ ਨਹੀਂ ਘਬਰਾ ਗਿਆ, ਵੀ ਮਤਲਬ ਉਹ ਗੱਡੀ ਜਿਹੜੀ ਆ ਨਾ ਬੇਸ਼ੱਕ ਆਪਣੇ ਤੋਂ ਫਰਕ ਪੈ ਰਿਹਾ ਆਪਣੇ ਗੱਡੀ ਤੇਜ਼ ਕਰਨ ਦਾ ਕਰਕੇ, ਅਤੇ ਪਰ ਉਹ ਗੱਡੀ ਪਿੱਛੇ ਆ। ਉਹ ਉਹ ਕਰਦੇ ਕਰਾਉਂਦੇ ਅਸੀਂ ਉਹ ਜਿਹੜਾ ਪਿੰਡ ਚੋਂ ਨਿਕਲੇ, ਜਿਹੜੀ ਸੜਕ ਦੀ ਮੈਂ ਗੱਲ ਕਰਦਾ, ਉਹ ਸੜਕ ਆ ਗਈ, ਟੁੱਟੀ ਫੁੱਟੀ ਜਿਹੀ ਸੜਕ ਆ ਗਈ, ਜਿਵੇਂ ਪੱਥਰ ਪਾਇਆ ਹੋਇਆ ਹੁੰਦਾ ਜਾਂ ਅੱਬੜ ਖੁੱਬੜ ਜਿਹੀ ਹੁੰਦੀ ਹੈ। ਉਹ ਗੱਡੀ ਪਿੱਛੇ ਹੈ। ਉਹਨੇ ਦੋ ਤਿੰਨ ਵਾਰੀ ਮੈਂ ਉਹਨੂੰ ਕਿਹਾ ਯਾਰ ਵੀਰੇ ਇੱਕ ਕੰਮ ਕਰ, ਜਿੰਨਾ ਚਿਰ ਹਾਈਵੇ 'ਤੇ ਨਹੀਂ ਚੜ੍ਹਦੇ ਨਾ ਅਤੇ ਇਹ ਗੱਡੀ ਨੂੰ ਰਾਹ ਨਾ ਦੇਈਂ। ਉਹ ਕਹਿੰਦਾ ਬਾਈ ਯਾਰ ਵੀ ਸਾਡਾ ਤਾਂ ਨਿੱਤ ਦਾ ਹੀ ਕੰਮ ਹੈ, ਅਤੇ ਵੀ ਤੁਸੀਂ ਨਾ ਮਤਲਬ ਜ਼ਿਆਦਾ ਸੀਰੀਅਸ ਲੈ ਗਏ ਇਸ ਗੱਲ ਨੂੰ। ਮੈਂ ਕਿਹਾ ਯਾਰ ਮੈਂ ਮੈਂ ਡਾਊਟਫੁੱਲ ਹਾਂ, ਠੀਕ ਹੈ, ਅਤੇ ਆਪਾਂ ਨੂੰ ਬਚਾਅ 'ਚ ਹੀ ਬਚਾਅ ਹੁੰਦਾ, ਆਪਾਂ ਕੀ ਲੈਣਾ। ਮੈਂ ਕਿਹਾ ਤੂੰ ਥੋੜ੍ਹਾ ਜਿਹਾ ਕੋਈ ਗੱਲ ਨਹੀਂ, ਗੱਡੀ ਜਿਹੜੀ ਤੇਜ਼ ਰੱਖ ਅਤੇ ਗੱਡੀ ਥੋੜ੍ਹੀ ਜਿਹੀ ਉਹਨਾਂ ਵਾਲੀ ਸਾਈਡ ਦਬਾ ਕੇ ਰੱਖ ਵੀ ਗੱਡੀ ਮੂਹਰੇ ਨਾ ਲੰਘਣ ਦੇ। ਉਹ ਕਹਿੰਦਾ ਵੀ ਠੀਕ ਹੈ। ਮੇਰੇ ਖਿਆਲ ਦੇ ਵਿੱਚ ਤਕਰੀਬਨ ਸਾਨੂੰ ਪੰਦਰਾਂ ਤੋਂ ਵੀਹ ਮਿੰਟ ਜਾਂ ਵੀਹ ਤੋਂ ਪੱਚੀ ਮਿੰਟ ਲੱਗ ਗਏ ਹੋਣਗੇ। ਉਹ ਰਸਤਾ ਬਿਲਕੁਲ ਸੁੰਨਸਾਨ ਰਸਤਾ ਸੀ ਜੀ, ਕੋਈ ਇੱਕ ਅੱਧਾ ਸਾਨੂੰ ਵਹੀਕਲ ਮਿਲਦਾ ਸੀਗਾ, ਉਹ ਵੀ ਸਾਹਮਣੇ ਆਉਂਦਾ, ਪਤਾ ਨਹੀਂ ਕਿਹੜੇ ਰਸਤੇ ਗੱਡੀ ਪੈ ਗਈ। ਉਹ ਗੱਡੀ ਸਾਡੇ ਪਿੱਛੇ ਰਹੀ, ਪਿੱਛੇ ਰਹੀ ਅਤੇ ਅਸੀਂ ਆ ਕੇ ਬਸ ਵੀ ਕੁਦਰਤ ਨੇ ਉਹ ਕੀਤਾ ਵੀ ਆ ਕੇ ਅਸੀਂ ਹਾਈਵੇ 'ਤੇ ਚੜ੍ਹ ਗਏ। ਹਾਈਵੇ 'ਤੇ ਆ ਕੇ ਜਿਹੜਾ ਸੀ ਉਹ ਟਰੈਫਿਕ ਚਾਲੂ ਹੋ ਗਿਆ ਉਸ ਟਾਈਮ, ਮਤਲਬ ਵੀ ਮੰਨ ਲਓ ਵੀ ਹਾਲੇ ਉਹ ਟਾਈਮ ਨਹੀਂ ਹੋਇਆ ਸੀਗਾ, ਜਿਵੇਂ ਬਜ਼ੁਰਗਾਂ ਦੇ ਨਾਲ ਇਹਨਾਂ ਨੂੰ ਦੋ ਤਿੰਨ ਵੱਜ ਗਏ ਨਾ, ਉਹ ਟਾਈਮ ਨਹੀਂ ਸੀ ਹੋਇਆ, ਬਾਰਾਂ ਵਜੇ ਤੋਂ ਪਹਿਲਾਂ ਵਾਲਾ ਟਾਈਮ ਸੀ, ਦਸ ਦਾ ਹੋਵੇ, ਗਿਆਰਾਂ ਦਾ, ਬਾਰਾਂ ਦਾ, ਇੱਦਾਂ ਦਾ ਕੋਈ ਟਾਈਮ ਸੀਗਾ ਮੇਰੇ ਖਿਆਲ ਦੇ ਵਿੱਚ, ਹੈ ਨਾ। ਜਦੋਂ ਰੋਡ 'ਤੇ ਚੜ੍ਹ ਗਏ, ਉੱਥੋਂ ਆ ਕੇ ਫਿਰ ਹੁਣ ਲਾਈਟਾਂ ਹੀ ਲਾਈਟਾਂ ਹੋ ਗਈਆਂ ਅੱਗੇ ਪਿੱਛੇ, ਫਿਰ ਸਾਡਾ ਧਿਆਨ ਤੇ ਉਹ ਮੈਨੂੰ ਕਹਿੰਦਾ ਬਾਈ ਤੁਹਾਨੂੰ ਕਿਹਾ ਨਾ ਵੀ ਵੈਸੇ ਕੋਈ ਰਾਹੀ ਪਾਂਧੀ ਆਪਣੇ ਨੂੰ ਹੋਊਗਾ। ਮੈਂ ਕਿਹਾ ਯਾਰ ਰਾਹੀ ਪਾਂਧੀ ਵਾਲਾ ਕੰਮ ਨਹੀਂ ਸੀ, ਪਿੰਡ ਦੇ ਵਿੱਚੋਂ ਗੱਡੀ ਆਪਣੇ ਮਗਰ ਤੁਰਨੀ, ਜਿੰਨੀ ਕੁ ਸਪੀਡ ਤੂੰ ਵਧਾਉਣਾ ਉਨੀ ਗੱਡੀ ਨੇ ਸਪੀਡ ਵਧਾ ਲੈਣੀ, ਬੇਸ਼ੱਕ ਉਹ ਆਪਣੇ ਨਾਲੋਂ ਸੌ ਪੰਜਾਹ ਮੀਟਰ ਦਾ, ਦੋ ਸੌ ਮੀਟਰ ਦਾ, ਤਿੰਨ ਸੌ ਮੀਟਰ ਦਾ ਫਾਸਲਾ ਰੱਖ ਰਿਹਾ ਸੀ। ਪਰ ਮੈਂ ਕਿਹਾ ਤੂੰ ਨੋਟ ਕੀਤਾ ਵੀ ਜਿੱਥੇ ਕਿਤੇ ਰਸਤਾ ਖਰਾਬ ਸੀ ਜਾਂ ਜਿੱਥੇ ਲੱਗਦਾ ਸੀ ਅੱਗੋਂ ਪਿੱਛੋਂ ਲਾਈਟ ਨਹੀਂ ਆਉਂਦੀ, ਅਤੇ ਉੱਥੇ ਉਸ ਬੰਦੇ ਨੇ ਕੋਸ਼ਿਸ਼ ਵੀ ਕੀਤੀ ਨਾ ਵੀ, ਜਾਂ ਪਤਾ ਨਹੀਂ ਇੱਕ ਹੋਰ ਚੀਜ਼ ਵੀ ਸੀ ਜੀ, ਜਿਹੜੀ ਗੱਡੀ 'ਤੇ ਅਸੀਂ ਆ ਰਹੇ ਸੀ ਨਾ, ਉਹਦੇ ਪਿਛਲੇ ਪਾਸੇ ਵੀ ਜਿਵੇਂ ਆਪਾਂ ਜਾਲੀ ਨਹੀਂ ਲਾ ਦਿੰਦੇ, ਇੱਦਾਂ ਦਾ ਕੁਛ ਉਹ ਛੋਟੀਆਂ ਛੋਟੀਆਂ ਮੋਰੀਆਂ ਜਿਹੀਆਂ ਵਾਲਾ ਕੱਪੜਾ ਟਾਈਪ ਜਾਂ ਕੁਛ ਲਾਇਆ ਹੋਇਆ ਸੀਗਾ, ਜਿਹੜੀਆਂ ਲੇਡੀਜ਼ ਵਾਸਤੇ, ਜਦੋਂ ਜਿੱਥੇ ਪਿੱਛੇ ਸਾਡੇ ਉਹ ਰਿਸ਼ਤੇਦਾਰ ਬੈਠੀ ਸੀ ਲੇਡੀਜ਼, ਉਹਦੇ ਵੀ ਅਸੀਂ ਜਿਹੜਾ ਸੀ ਨਾ ਉਹ ਪਾਸੇ ਜਾਲੀਆਂ ਕੁਦਰਤੀ ਉਹਨਾਂ ਡਰਾਈਵਰ ਨੇ ਲਾਤੀਆਂ ਸੀਗੀਆਂ, ਦਿੱਲੀ ਨਿਕਲਣ ਲੱਗਿਆ ਉਹਨੇ ਲਾਤੀਆਂ, ਉਹ ਲੱਗੀਆਂ ਰਹੀਆਂ। ਜਾਂ ਤਾਂ ਉਹ ਜਾਲੀਆਂ ਦਾ ਅਸਰ ਹੋ ਗਿਆ, ਪਿੱਛੋਂ ਦਾ ਅਸਰ ਹੋ ਗਿਆ ਵੀ ਯਾਰ ਗੱਡੀ 'ਚ ਬੰਦੇ ਕਿੰਨੇ ਹੋਣਗੇ, ਹੋ ਜੱਜਮੈਂਟ ਨਹੀਂ ਹੋ ਰਹੀ ਸੀ।
ਜੱਜਮੈਂਟ ਨਹੀਂ ਹੋ ਰਹੀ ਸੀ।
ਮਤਲਬ ਮੈਨੂੰ ਅੱਜ ਉਹ ਚੀਜ਼ ਦਾ ਅਹਿਸਾਸ ਹੁੰਦਾ ਜਾਂ ਉਦੋਂ ਹੋਇਆ ਵੀ ਯਾਰ ਗੱਡੀ ਖੜੀ ਖੜੋਤੀ ਗੱਡੀ ਸਾਡੀ ਗੱਡੀ ਦੇ ਮਗਰ ਤੁਰੀ, ਹਨਾ। ਮੈਂ ਉਹਨੂੰ ਇਹ ਆਖਿਆ ਡਰਾਈਵਰ ਨੂੰ ਖਾਸ ਕਰ, ਮੈਂ ਕਿਹਾ ਆਪਾਂ ਅਜੇ ਹਰਿਆਣੇ 'ਚ ਫਿਰਦੇ ਹਾਂ। ਹਰਿਆਣਾ ਦੇਖੋ ਇੱਕ ਅੰਦੋਲਨ ਲੜਿਆ ਜੀ ਤੇਰਾਂ ਮਹੀਨੇ ਤੇਰਾਂ ਦਿਨ ਕਿਸਾਨ ਅੰਦੋਲਨ। ਉਦੋਂ ਪੰਜਾਬ ਹਰਿਆਣਾ ਜਿਹੜਾ ਉਹ ਆਪਸ ਦੇ ਵਿੱਚ ਜਿਹੜਾ ਉਹ ਆਪਦੇ ਸਕੇ ਭਰਾਵਾਂ ਨਾਲੋਂ ਭੈਣਾਂ ਭਰਾਵਾਂ ਨਾਲੋਂ ਵੀ ਵੱਧ ਹੋ ਕੇ ਵਿਚਰਿਆ ਤੇ ਅੰਦੋਲਨ ਜਿੱਤਿਆ, ਉਹ ਜੋ ਮੇਨ ਮੰਗਾਂ ਸੀ ਮਨਾਈਆਂ ਉਹ। ਹੁਣ ਜੇ ਆਪਾਂ ਕਹਿ ਦਈਏ ਜਿਵੇਂ ਇਹਦੇ ਵਿੱਚ ਕਿਹਾ ਜਾਂਦਾ ਹੈ ਕਿ ਉਹ ਹਰਿਆਣਵੀ ਮੁੰਡੇ ਸੀ, ਉਹ ਹਰਿਆਣੇ ਦੇ ਸੀ, ਉਹ ਇੱਦਾਂ ਲੋਅਰਾਂ ਟੀ ਟੀ ਸ਼ਰਟਾਂ 'ਚ ਹੈ ਨਾ, ਵੀ ਜਿੱਦਾਂ ਦੀ ਵੀ ਲੁੱਕ ਉਹਨਾਂ ਦੀ ਲੱਗਦੀ ਸੀ। ਹੁਣ ਇਹ ਚੀਜ਼ਾਂ ਆਪਾਂ ਮੰਨ ਲਈਏ ਕਿ ਪੰਜਾਬ 'ਚ ਵੀ ਹੈਗੀਆਂ, ਪੰਜਾਬ 'ਚ ਵੀ ਲੁੱਟਾਂ ਖੋਹਾਂ ਹੋ ਰਹੀਆਂ, ਇਹਦਾ ਮਤਲਬ ਸਾਰਾ ਪੰਜਾਬ ਤਾਂ ਮਾੜਾ ਨਹੀਂ ਹੋ ਗਿਆ।
ਹੂੰ ਹੂੰ ਹੂੰ
ਜੇ ਹਰਿਆਣੇ ਦੇ ਹੋਏ ਵੀ ਤਾਂ ਉਹ ਚਾਰ ਜਾਂ ਪੰਜ ਜਾਂ ਛੇ ਜਿੰਨੇ ਹੋਣਗੇ ਉਹ ਉਹਨਾਂ ਦੇ ਨਾਲ ਸਾਰਾ ਹਰਿਆਣਾ ਤਾਂ ਮਾੜਾ ਨਹੀਂ ਹੋ ਜਾਂਦਾ, ਠੀਕ ਹੈ।
ਸਾਰਾ ਦਿਨ। ਹਾਂ।
ਵੀ ਮਾੜੇ ਚੰਗੇ ਲੋਕ ਤਾਂ ਕਿਤੇ ਵੀ ਹੁੰਦੇ ਆ, ਤੇ ਹੁਣ ਪਤਾ ਨਹੀਂ ਉਹ ਉਹਨਾਂ ਦੀ ਮਨਸ਼ਾ ਕੀ ਹੋਊਗੀ।
ਹੂੰ ਹੂੰ
ਉਹੀ ਚੀਜ਼ ਮੈਂ ਕਹਿੰਦਾ ਕਿ ਦੇਖੋ, ਮੈਂ ਇੱਕ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ, ਪਹਿਲੀ ਗੱਲ ਤਾਂ ਜਦੋਂ ਦੇਖੋ ਇੰਨਾ ਵੱਡਾ ਇਹ ਏਅਰਪੋਰਟ ਜਿਹੜਾ ਇੱਕ ਇਨਕਮ ਦਾ ਇੰਨਾ ਵੱਡਾ ਹੱਬ ਹੈ ਕੇਂਦਰ ਸਰਕਾਰ ਵਾਸਤੇ।
ਹੂੰ
ਪਹਿਲੀ ਗੱਲ ਤਾਂ ਹਾਈਵੇ ਦੇ ਉੱਤੇ ਜਿਵੇਂ ਉਹ ਬਜ਼ੁਰਗ ਵੀ ਕਹਿ ਰਹੇ ਆ ਕਿ ਕੁਛ ਪੈਟਰੋਲਿੰਗ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਹਰ ਦਸ ਪੰਦਰਾਂ ਵੀਹ ਮਿੰਟ ਬਾਅਦ, ਦਸ ਪੰਦਰਾਂ ਮਿੰਟ ਬਾਅਦ ਕੋਈ ਨਾ ਕੋਈ ਨਾਕਾ ਜਾਂ ਪੁਲਿਸ ਪਾਰਟੀ ਜਾਂ ਪੈਟਰੋਲਿੰਗ ਜਿਹੜੀ ਪਾਰਟੀ ਹੈ, ਜੀਪ, ਕੋਈ ਕਾਰ, ਕੋਈ ਗੱਡੀ ਪੁਲਿਸ ਦੀ ਉਹ ਮਿਲੇ, ਕੋਈ ਡਰ ਹੋਵੇ, ਹੈ ਨਾ। ਕਿਉਂਕਿ ਬਾਰਾਂ ਇੱਕ ਦੋ ਵਜੇ ਤੋਂ ਬਾਅਦ ਸੁੰਨਸਾਨ ਹੁੰਦੀ ਆ, ਘੱਟ ਜਾਂਦਾ ਕੰਮ, ਹੈ ਨਾ। ਪਰ ਜਿਨ੍ਹਾਂ ਨੇ ਆਉਣਾ ਉਹਨਾਂ ਨੇ ਆਉਣਾ, ਜਿਹਨਾਂ ਨੇ ਜਾਣਾ ਉਹਨਾਂ ਨੇ ਜਾਣਾ। ਬੰਦਾ ਕਹਿੰਦਾ ਕਈ ਦੀ ਕਈ ਵਾਰ ਇੱਧਰੋਂ ਲੇਟ ਹੁੰਦਾ, ਉੱਧਰੋਂ ਫਲਾਈਟ ਨਿਕਲਦੀ ਹੁੰਦੀ ਹੈ, ਕਈ ਵਾਰੀ ਉੱਧਰੋਂ ਬੰਦਾ ਕਹਿੰਦਾ ਜਲਦੀ ਨਾਲ ਜਾ ਕੇ, ਡਰਾਈਵਰ ਨੂੰ ਕਾਹਲੀ ਹੁੰਦੀ ਹੈ, ਅਗਲਾ ਕਹਿੰਦਾ ਜੀ ਛੇਤੀ ਕਰੋ ਤੇ ਮੈਂ ਜਾ ਕੇ ਸਵਾਰੀ ਚੱਕਣੀ ਹੈ। ਇੱਕ ਤਾਂ ਮੈਂ ਕਹਿੰਦਾ ਵੀ ਇਹਨਾਂ ਚੀਜ਼ਾਂ 'ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਦੂਜੇ ਨੰਬਰ 'ਤੇ ਮੇਰੀ ਡਰਾਈਵਰ ਭਰਾਵਾਂ ਨੂੰ ਖਾਸ ਕਰ ਬੇਨਤੀ ਹੈ ਵੀ ਦੇਖੋ ਸ਼ਾਰਟਕੱਟ ਰਸਤਿਆਂ ਵਾਲਾ ਜਿਹੜਾ ਉਹ ਤਰੀਕਾ ਨਾ, ਇਹ ਤਾਂ ਮੇਨ 'ਤੇ ਹੀ ਸੀਗੇ, ਉਹ ਤਾਂ ਕਹਿੰਦੇ ਜਦੋਂ ਕੁਦਰਤ ਨੇ ਕੁਛ ਕਰਨਾ ਕਰ ਹੀ ਦੇਣਾ। ਪਰ ਫਿਰ ਵੀ ਮੈਂ ਕਹਿੰਦਾ ਵੀ ਜੇ ਇਹ ਚੀਜ਼ਾਂ ਹਾਈਵੇ 'ਤੇ ਵਾਪਰਨੀਆਂ ਤਾਰਾ ਜੀ ਸ਼ੁਰੂ ਹੋ ਗਈਆਂ ਨਾ, ਤਾਂ ਇਹ ਚੀਜ਼ਾਂ ਜਿੱਥੇ ਸੁੰਨਸਾਨ ਰਸਤਿਆਂ ਵਿੱਚ ਦੀ ਗੱਡੀਆਂ ਆਮ ਹੀ ਤੁਸੀਂ ਦੇਖੋ ਜਿਹੜੀਆਂ ਆਪਣੇ ਇੱਧਰੋਂ ਫਰੀਦਕੋਟ, ਜੈਤੋ, ਬਠਿੰਡਾ ਸਾਈਡ ਤੋਂ ਗੱਡੀਆਂ ਜਾਂਦੀਆਂ ਨਾ, ਇਹ ਜ਼ਿਆਦਾਤਰ ਗੱਡੀਆਂ ਇੱਥੋਂ ਤਲਵੰਡੀ ਸਾਬੋ, ਉਸ ਤੋਂ ਅਗਾਂਹ ਸਰਦੂਲਗੜ੍ਹ ਹੋ ਕੇ, ਉਸ ਤੋਂ ਅਗਾਂਹ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਪਿੰਡਾਂ ਵਾਲੇ ਰਸਤਿਆਂ ਦੇ ਵਿੱਚ ਦੀ ਜਿਹੜੀਆਂ ਨਾ ਉਹ ਡਰਾਈਵਰ ਭਰਾ ਆਪਣੇ ਲੈ ਜਾਂਦੇ ਆ।
ਹੂੰ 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 ਹੂੰ
ਉਹ ਨਿੱਤ ਦਾ ਉਹਦਾ ਉਸ ਗੱਲ ਦੇ ਖਿਡਾਰੀ ਹੈ, ਠੀਕ ਹੈ, ਪਰ ਉਹ ਰਸਤੇ ਸੁੰਨੇ ਆ, ਰਸਤੇ ਸੁੰਨੇ ਆ, ਰੋਡ ਵੀ ਇਹੋ ਜਿਹੇ ਆ ਵੀ ਜਿਵੇਂ ਬਜ਼ੁਰਗ ਨੇ ਕਿਹਾ ਸੀ ਨਾ ਵੀ ਸਾਡੀ ਤਾਂ ਗੱਡੀ ਜਦੋਂ ਉਹਨੇ ਆ ਕੇ ਕਿਹੜੇ ਪੁਲ ਦੇ ਉੱਪਰ, ਹਾਂਸੀ ਪੁਲ ਕੇ ਕਿਹੜੇ ਪੁਲ 'ਤੇ ਆ ਕੇ ਗੱਡੀ ਟੇਢੀ ਕਰਕੇ ਲਾਤੀ, ਤੇ ਉਹ ਤਾਂ ਹੁਣ ਵੱਡਾ ਹਾਈਵੇ ਸੀ, ਉੱਥੋਂ ਗੱਡੀ ਘੁਮਾਤੀ, ਫਿਰ ਵੀ ਉਹ ਬੇਸਬਾਲ ਗੱਡੀ ਦੇ ਮਾਰ ਗਏ।
ਹੂੰ ਹੂੰ
ਪਿੰਡਾਂ ਦੇ ਵਿੱਚ ਤਾਂ ਰਸਤੇ ਵੀ ਇਹੋ ਜਿਹੇ ਆ, ਟੁੱਟੇ ਫੁੱਟੇ ਆ, ਜਿੱਥੋਂ ਦੀ ਗੱਡੀਆਂ ਕਈ ਵਾਰੀ ਵੀਹ ਵੀਹ ਤੀਹ ਤੀਹ ਕਿਲੋਮੀਟਰ, ਪੰਦਰਾਂ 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 ਕਿਲੋਮੀਟਰ ਤੋਂ ਲੈ ਕੇ ਪੱਚੀ ਤੀਹ ਕਿਲੋਮੀਟਰ ਤੱਕ ਵੀ ਗੱਡੀਆਂ ਜਾਂਦੀਆਂ ਦਿੱਲੀ ਨੂੰ ਜਾਣ ਆਉਣ ਵਾਲੀਆਂ, ਜਿੱਥੋਂ ਦੇ ਆਪਣੇ ਡਰਾਈਵਰ ਭਰਾ ਲੈ ਕੇ ਜਾਂਦੇ ਆ, ਖਾਸ ਕਰ ਜਿਹੜਾ ਆਪਣੇ ਏਰੀਏ ਦੇ ਵੇਖਿਆ। ਉਹ ਤਾਂ ਸੜਕਾਂ ਵੀ ਇਹੋ ਜਿਹੀਆਂ ਲਿੰਕ ਰੋਡਾਂ ਵੀ ਜਿੱਥੇ ਨਾ ਤਾਂ ਅੱਗੋਂ ਪਿੱਛੋਂ ਕੁਛ ਆਉਂਦਾ ਉਸ ਟਾਈਮ ਰਾਤ ਦੇ ਟਾਈਮ, ਤੇ ਨਾ ਉੱਥੋਂ ਗੱਡੀ ਮੋੜ ਸਕਦਾ ਬੰਦਾ। ਤੇ ਮੈਂ ਕਹਿੰਦਾ ਵੀ ਰੋਕਣ ਵਾਸਤੇ ਕੀ ਚਾਹੀਦਾ ਹੁੰਦਾ? ਤੁਸੀਂ ਜਦੋਂ ਰੋਕਣ ਦੀ ਮਨਸ਼ਾ ਬਣ ਗਈ, ਇੱਕ ਹਲਕਾ ਜਿਹਾ ਖੁੰਡ ਚੱਕ ਕੇ, ਇੱਕ ਲੱਕੜ ਚੱਕ ਕੇ ਮੂਹਰੇ ਸੁੱਟ ਦਿਓ ਤੇ ਗੱਡੀ ਨਿਕਲੂ ਕਿੱਧਰ ਦੀ?
ਤੇ ਜਿਹੜੇ ਸਾਡੇ ਬਜ਼ੁਰਗ ਕਹਿ ਰਹੇ ਸੀ ਵੀ ਢਾਬਿਆਂ ਦੇ ਜਿਹੜੇ ਹਰਿਆਣੇ ਦੇ ਵਿੱਚ ਢਾਬੇ ਬਣੇ ਆ, ਤੁਸੀਂ ਉਹਨਾਂ ਦੇ ਉੱਤੇ ਕਦੇ ਵੀ ਨਾ ਰੁਕੋ, ਭੁੱਲ ਕੇ ਵੀ ਨਾ ਰੁਕੋ।
ਜੀ ਜੀ
ਜਿਹੜੀ ਉਹ ਘਟਨਾ ਵਾਪਰੀ ਹੈ, ਉਹ ਕਹਿੰਦੇ ਵੀ ਢਾਬੇ ਦੇ ਉੱਤੇ ਜਾਣੀ ਕਿ ਜਦੋਂ ਅਸੀਂ ਰੋਟੀ ਖਾ ਰਹੇ ਸੀ ਤੇ ਜਿਹੜੇ ਬੰਦੇ ਸਾਡੇ ਪਿੱਛੇ ਗੱਡੀ ਲੱਗੀ ਸੀ, ਅਸੀਂ ਉਹਨਾਂ ਨੂੰ ਸਿਆਣਿਆ ਵੀ ਉਹੀ ਬੰਦੇ ਸਾਡੇ ਸਾਹਮਣੇ ਬੈਠੇ ਸੀ।
ਜੀ
ਜਦੋਂ ਗੱਡੀ ਘੁੰਮੀ ਆ ਸਾਡੇ, ਉਹਦੀ ਪਤਾ ਲੱਗਿਆ ਵੀ ਹਾਂ ਉਹੀ ਬੰਦੇ ਸੀ ਇਹ।
ਜੀ। ਮੈਂ ਜਿਹੜਾ ਆਪਣੇ ਲੋਕਲ ਹੀ ਚੈਨਲ ਨੇ ਇੱਕ ਨੇ ਪਾਇਆ ਸੀ ਨਾ ਉਹਨੂੰ, ਬਜ਼ੁਰਗਾਂ ਦੀ ਇੰਟਰਵਿਊ ਪਾਈ ਸੀ, ਉਹਦੇ ਤੇ ਵੀ ਮੈਂ ਕਮੈਂਟ ਕੀਤਾ, ਕਿਉਂਕਿ ਬਜ਼ੁਰਗਾਂ ਨੇ ਦੱਸਿਆ, ਉਹ ਕਹਿੰਦੇ ਵੀ ਮੈਂ ਕਾਦੀਆਂ ਜਥੇਬੰਦੀ ਦਾ ਬਲਾਕ ਦਾ ਕੋਈ ਅਹੁਦੇਦਾਰ ਹੈ ਉਹ, ਠੀਕ ਹੈ।
ਹੂੰ
ਮੈਂ ਕਹਿੰਦਾ ਕਿ ਜਥੇਬੰਦੀਆਂ, ਮੈਂ ਉੱਥੇ ਲਿਖਿਆ ਸੀ, ਮੈਂ ਕਿਹਾ ਜੀ ਜਥੇਬੰਦੀਆਂ ਨੇ ਤੇ ਲੋਕਾਂ ਦੇ ਏਕਤਾ ਜਿਹੜੀ ਸੀ ਨਾ, ਉਹਨੇ ਕੇਂਦਰ ਸਰਕਾਰ ਨੂੰ ਜਿਹੜਾ ਝੁਕਾ ਲਿਆ ਸੀਗਾ। ਤੇ ਜਥੇਬੰਦੀਆਂ ਤਾਂ ਬਹੁਤ ਵੱਡੀ ਚੀਜ਼ ਹੈ ਜੇ ਜਿਹੜੇ ਜੇ ਸਹੀ ਕੰਮਾਂ ਨੂੰ ਇਮਾਨਦਾਰੀ ਨਾਲ ਕੀਤਾ ਜਾਵੇ ਤਾਂ, ਠੀਕ ਹੈ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ ਬਜ਼ੁਰਗਾਂ ਨੇ ਇਹ ਗੱਲ ਆਖੀ ਹੈ ਨਾ, ਮੈਂ ਕਮੈਂਟ ਕੀਤਾ, ਪੜ੍ਹਿਆ ਹੋਊ ਉਹਨਾਂ ਨੇ, ਹੋਰ ਵੀ ਲੋਕਾਂ ਨੇ ਪੜ੍ਹਿਆ, ਉਹਨੂੰ ਲਾਈਕ ਕੀਤਾ ਉਸ ਕਮੈਂਟ ਨੂੰ, ਘੱਟੋ ਘੱਟ ਪੱਚੀ ਤੀਹ ਵੀਹ ਪੱਚੀ ਤੀਹ ਲੋਕਾਂ ਨੇ ਲਾਈਕ ਕੀਤਾ ਕਮੈਂਟ ਨੂੰ ਅਤੇ ਰਿਪਲਾਈ ਵੀ ਕੀਤੀ ਆ ਵੀ ਹਾਂ ਸੋਹਣੀ ਗੱਲ ਹੈ। ਜਦੋਂ ਉਹਨਾਂ ਨੇ ਵੇਖ ਲਿਆ ਕਿ ਇਹ ਮੁੰਡੇ ਬੈਠੇ ਸੀ ਤੇ ਉਹੀ ਗੱਡੀ ਸਾਡੇ ਮਗਰ ਲੱਗੀ ਹੈ, ਹੁਣ ਉਹਨਾਂ ਨੂੰ ਤਾਂ ਪਤਾ ਵੀ ਕਿਹੜਾ ਟਾਈਮ ਸੀ, ਉਹਨਾਂ ਨੇ ਦੱਸਿਆ ਵੀ ਦੋ ਵਜੇ ਤੋਂ ਬਾਅਦ ਦਾ ਟਾਈਮ ਸੀਗਾ, ਉਹ ਤਕਰੀਬਨ ਡੇਢ ਤੋਂ ਦੋ ਵਜੇ ਦਾ ਟਾਈਮ ਸੀ ਜਦੋਂ ਉਹ ਉਸ ਮੰਨਤ ਢਾਬੇ ਤੇ ਬੈਠੇ ਸੀ।
ਹੂੰ
ਜਿਹੜੇ ਟੇਬਲ ਤੇ ਉਹ ਬੈਠੇ ਆ, ਜਿਹਨਾਂ ਨੇ ਮੁੰਡੇ ਨੇੜੇ ਬੈਠੇ ਵੈਰੀਫਾਈ ਕਰ ਲਏ ਕਿ ਉਹੀ ਉਹੀ ਅਸੀਂ ਪਛਾਣ ਲਏ, ਗੱਡੀ ਬਰਾਬਰ ਆਈ ਵੀ ਉਹੀ ਮੁੰਡੇ ਆ, ਤਾਂ ਫਿਰ ਦੇਖੋ ਸੀ ਸੀ ਟੀ ਵੀ ਕੈਮਰੇ ਜਿਹੜੇ ਆ ਉਹ ਹਰ ਇੱਕ ਥਾਂ ਤੇ ਲੱਗੇ ਹੋਏ ਆ, ਉਹਨਾਂ ਢਾਬਿਆਂ ਤੇ ਵੀ ਲੱਗੇ ਹੋਏ ਆ।
ਹੂੰ ਹੂੰ
ਮੈਂ ਕਹਿੰਦਾ ਕਿ ਉਹਨਾਂ ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਜਿਹੜੀ ਆ ਉਹ ਲੈ ਲੈਣੀ ਚਾਹੀਦੀ ਹੈ, ਲੈ ਕੇ ਉਹਨਾਂ ਬੰਦਿਆਂ ਨੂੰ ਜਿਹੜਾ ਅਰੈਸਟ ਕਰਨਾ ਚਾਹੀਦਾ, ਗ੍ਰਿਫਤਾਰ ਕਰਨਾ ਚਾਹੀਦਾ, ਜਿਹੜੇ ਮੁੰਡਿਆਂ ਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਕਿਉਂਕਿ ਦੇਖੋ ਜਾਨ ਬੜੀ ਕੀਮਤੀ ਹੈ ਜੀ, ਬੰਦਾ ਸੌ ਸਾਲ ਦਾ ਵੀ ਹੋ ਜੇ ਫਿਰ ਵੀ ਬੰਦੇ ਦਾ ਜਿਉਣ ਨੂੰ ਦਿਲ ਕਰਦਾ ਹੈ।
ਹੂੰ ਹੂੰ ਸਿੱਧੂ ਸਾਹਿਬ, ਜਿਹੜੇ ਹਿਸਾਬ ਨਾਲ ਉਹ ਸੀਨ ਦੱਸ ਰਹੇ ਸੀ ਵੀ ਜਦੋਂ ਅਸੀਂ ਗੱਡੀ ਵਾਪਸ ਮੋੜੀ ਤੇ ਜਾ ਕੇ ਐਚ ਪੀ ਦਾ ਜਾਣੀ ਕਿ ਪੰਪ ਆਉਂਦਾ, ਪੰਪ 'ਤੇ ਅਸੀਂ ਭੱਜ ਕੇ ਇੱਕ ਬਾਥਰੂਮ ਆ, ਬਾਥਰੂਮ ਦੇ ਜਾਣੀ ਕਿ ਅੰਦਰ ਵੜ ਜਾਂਦੇ ਹਾਂ। ਅਸੀਂ ਸਮਾਨ ਦੀ ਪਰਵਾਹ ਨਹੀਂ ਕੀਤੀ ਵੀ ਜਿਹੜਾ ਸਮਾਨ ਆ ਛੱਡ ਦਿਓ, ਸਮਾਨ ਦਾ ਆਜੂ, ਆਪਾਂ ਜਾਨਾਂ ਬਚਾਓ।
ਜੀ ਜੀ
ਜਾਣੀ ਕਿ ਉਹ ਭੱਜ ਕੇ ਜਿਹੜੇ ਬਾਥਰੂਮ 'ਚ ਵੜਦੇ ਆ, ਉਸ ਜਾਣੀ ਕਿ ਬਾਥਰੂਮ ਇੱਕ ਲੋਹੇ ਦਾ ਜਾਣੀ ਕਿ ਮਜ਼ਬੂਤ ਗੇਟ ਲੱਗਿਆ ਹੁੰਦਾ, ਜੇ ਉਹਨੂੰ ਹਲਕਾ ਫੁਲਕਾ ਜਿਹਾ ਜਿਵੇਂ ਲੱਗਿਆ ਹੁੰਦਾ, ਉਹੋ ਜਿਹਾ ਲੱਗਾ ਤਾਂ ਸ਼ਾਇਦ ਉਹਨਾਂ ਦੀ ਜਾਨ ਚਲੀ ਜਾਂਦੀ।
ਜੀ ਜੀ।
ਉਸ ਟਾਈਮ ਉਸ ਪਰਿਵਾਰ 'ਤੇ ਜਾਂ ਉਹ ਬਜ਼ੁਰਗ 'ਤੇ, ਉਹ ਡਰਾਈਵਰ 'ਤੇ ਕੀ ਵਾਪਰਦੀ ਹੋਊਗੀ ਜਦੋਂ ਉਹ ਗੱਡੀ ਨੂੰ ਛੱਡ ਕੇ ਅੰਦਰ ਵੜੇ ਆ?
ਦੇਖੋ ਜੀ, ਡਰਾਈਵਰ ਜਿਹੜਾ ਸੀ ਨਾ, ਉਹਨਾਂ ਦੇ ਨਾਲ ਬਜ਼ੁਰਗਾਂ ਨੇ ਦੱਸਿਆ ਕਿ ਸਾਰਾ ਪੱਚੀ ਕੁ ਸਾਲ ਦੀ ਉਮਰ ਦਾ ਮੁੰਡਾ ਉਹ, ਠੀਕ ਹੈ।
ਹੂੰ
ਦੁਨੀਆ ਭਰ ਦੇ ਵਿੱਚੋਂ ਮੈਂ ਜਿੰਨੀਆਂ ਹੁਣ ਤੱਕ ਇੰਟਰਵਿਊਜ਼ ਆਈਆਂ ਨਾ, ਉਹਨਾਂ ਸਾਰੀਆਂ ਤੇ ਮੈਂ ਇਹ ਨੋਟ ਕੀਤਾ ਕਿ ਹਰ ਇੱਕ ਬੰਦੇ ਨੇ ਉਹ ਡਰਾਈਵਰ ਦੀ ਪ੍ਰਸ਼ੰਸਾ ਕੀਤੀ ਹੈ।
ਹੂੰ ਹੂੰ
ਬਜ਼ੁਰਗਾਂ ਨੇ ਵੀ ਆਖਿਆ ਵੀ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤਾਂ ਇਹ ਸੋਚ ਲਿਆ ਸੀ ਵੀ ਜੇ ਜਿਊਂਗਾ ਤਾਂ ਤੁਹਾਡੇ ਨਾਲ, ਜੇ ਮਰੂੰਗਾ ਤਾਂ ਤੁਹਾਡੇ ਤੋਂ ਪਹਿਲਾਂ, ਠੀਕ ਹੈ।
ਹੂੰ
ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਮੈਂ ਕਹਿੰਦਾ ਕਿ ਜਿਵੇਂ ਉੱਥੇ ਉਹ ਕਹਿੰਦੇ ਅਸੀਂ ਬਾਥਰੂਮ ਦੇ ਵਿੱਚ ਵੜ ਗਏ, ਫਿਰ ਉਹਨੇ ਕਿਹਾ ਵੀ ਹਨਾ ਇੱਕ ਸੌ ਦਸ ਇੱਕ ਸੌ ਬਾਰਾਂ ਜੋ ਵੀ ਕੋਈ ਨੰਬਰ ਸੀ ਉਹ 'ਤੇ ਅਸੀਂ ਕਾਲਾਂ ਵੀ ਕੀਤੀਆਂ, ਪਰ ਜਿਹੜੀ ਸੀ ਉਹ ਸਾਡੀ ਮਦਦ ਸੀ ਪੁਲਿਸ ਸੀ, ਆਉਣ ਦੇ ਵਿੱਚ ਟਾਈਮ ਲੱਗਿਆ, ਕਿਉਂਕਿ ਸਾਨੂੰ ਪੁੱਛ ਰਹੇ ਲੋਕੇਸ਼ਨ ਦੱਸੋ, ਤੇ ਹੁਣ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਆਉਣ ਵਾਸਤੇ ਬੰਦਾ ਕਿੱਥੋਂ ਲੋਕੇਸ਼ਨ ਦੱਸ ਦਊਗਾ, ਟਾਈਮ ਵੀ ਲੱਗੂਗਾ, ਠੀਕ ਹੈ, ਚਲੋ ਲੱਗ ਗਿਆ।
ਹੂੰ ਹੂੰ ਟਾਈਮ ਵੀ ਲੱਗੂਗਾ,
ਮੈਂ ਕਹਿੰਦਾ ਕਿ ਇੱਕ ਤਾਂ ਜਿਹੜੀ ਮੇਨ ਗੱਲ ਹੈ ਕਿ ਉਹਨਾਂ ਨੂੰ ਜਦੋਂ ਉਹ ਰੁਕ ਗਏ ਨਾ ਢਾਬੇ 'ਤੇ, ਉਹਨਾਂ ਨੇ ਰੋਕ ਲਿਆ, ਪੰਪ 'ਤੇ ਰੋਕ ਲਿਆ, ਕਿਤੋਂ ਨਾ ਕਿਤੋਂ ਜਿਹੜਾ ਚੋਰ ਹੁੰਦਾ ਉਹਨਾਂ ਨੂੰ ਡਰ ਤਾਂ ਹੁੰਦਾ, ਉਹਨਾਂ ਨੂੰ ਲੱਗਿਆ ਹੋਊ ਕਿ ਇੱਥੇ ਜੇ ਅਸੀਂ ਹੱਥੋਂ ਪਾਈ ਕਰਾਂਗੇ ਜਾਂ ਕੋਈ ਗੱਡੀ ਦੀ ਭੰਨ ਤੋੜ ਕਰਾਂਗੇ, ਕਿਉਂਕਿ ਮਨਸ਼ਾ ਤਾਂ ਉਹਨਾਂ ਦੀ ਲੁੱਟ ਦੀ ਹੋਊ ਨਾ, ਕਿਉਂਕਿ ਨਿੱਜੀ ਰੰਜਿਸ਼ ਕਿਸੇ ਨੇ ਐ ਤਾਂ ਮਗਰ ਲਾਏ ਨਹੀਂ ਹੋਣੇ ਕਿ ਤੂੰ ਇਹਨਾਂ ਨੂੰ ਮਾਰਨਾ।
ਹੂੰ।
ਠੀਕ ਹੈ। ਇੱਕ ਗੱਲ ਉਹਨਾਂ ਦੇ ਮੁੰਡੇ ਨੇ ਆਖੀ ਜਿਹੜਾ ਅਮਰੀਕਾ ਦੇ ਵਿੱਚ ਹੈ, ਉਹਨੇ ਆਪਦੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਪੋਸਟ ਪਾਓ, ਠੀਕ ਹੈ, ਨੰਬਰ ਮੈਂ ਤੁਹਾਡਾ ਦਿੰਦਾ, ਕੋਈ ਇਹ ਨਾ ਆਖੇ ਇਹ ਫੇਕ ਹੈ।
ਹੂੰ। ਹੂੰ।
ਉਹਨੇ ਇਹ ਗੱਲ ਆਖੀ ਸੀ, ਉਹ ਕਹਿੰਦਾ ਵੀ ਦੇਖੋ ਵੀ ਵੀ ਮੈਂ ਵੀ ਇਹ ਪੋਸਟ ਪਾਈ ਸੀ ਵੀ ਮੇਰੀ ਮਾਂ ਜਿਹੜੀ ਅਮਰੀਕਾ ਤੋਂ ਪੰਜਾਬ ਆ ਰਹੀ ਹੈ। ਉਹ ਕਹਿੰਦਾ ਇੱਕ ਤਾਂ ਆਪਦੀ ਜਿਹੜੀ ਇਹ ਸੀਕ੍ਰੇਸੀ ਹੈ ਨਾ, ਪ੍ਰਾਈਵੇਸੀ ਹੈ, ਇਹਨੂੰ ਕਦੇ ਲੀਕ ਨਾ ਕਰੋ। ਤੁਹਾਡਾ ਵੀਜ਼ਾ ਲੱਗ ਗਿਆ, ਤੁਸੀਂ ਜਾ ਰਹੇ ਹੋ, ਤੁਸੀਂ ਆ ਰਹੇ ਹੋ, ਜਾਣ ਤੋਂ ਪਹਿਲਾਂ, ਆਉਣ ਤੋਂ ਪਹਿਲਾਂ, ਕਿਉਂਕਿ ਇਹ ਇੱਕ ਟ੍ਰੈਂਡ ਬਣ ਗਿਆ ਹਨਾ ਵਿਦੇਸ਼ਾਂ ਦੇ ਵਿੱਚ, ਤਕਰੀਬਨ ਮੰਨ ਲਓ ਤੁਸੀਂ ਕਿ ਸਭ ਤੋਂ ਵੱਧ ਆਪਣੇ ਪੰਜਾਬੀ ਵਸ ਰਹੇ ਆ।
ਹੂੰ।
ਕਦੇ ਵੀ ਇਹ ਗੱਲਾਂ ਜਿਹੜੀਆਂ, ਮੈਂ ਤਾਂ ਕਹਿਣਾ ਕਿ ਤੁਸੀਂ ਜਾਣਾ, ਚੁੱਪ ਚਪੀਤੇ ਆਪਣੇ ਘਰੋਂ ਆਪਣਾ ਸਮਾਨ ਬੰਨੋ, ਆਪਣੀ ਗੱਡੀ ਮੰਗਾਓ, ਤੁਰ ਜਾਓ। ਕੀ ਲੈਣਾ ਹੁੰਦਾ ਕਿਸੇ ਨੂੰ ਸੱਦ ਕੇ? ਜੇ ਸੱਦ ਕੇ ਸੌ ਬੰਦੇ ਨੂੰ ਅਸੀਂ ਇਕੱਠ ਕਰਕੇ, ਅਸੀਂ ਅਸੀਂ ਖੁਦ ਇਹ ਚੀਜ਼ਾਂ ਕੀਤੀਆਂ।
ਹੂੰ।
ਜਦੋਂ ਫਸਟ ਟਾਈਮ ਬੇਟੀ ਗਈ ਸੀ ਨਾ ਕੈਨੇਡਾ, ਤੇ ਅਸੀਂ ਵੀ ਇਹ ਕੀਤਾ ਸੀ ਵੀ ਅਸੀਂ ਟੈਂਪੂ ਟਰੈਵਲ ਗੱਡੀ ਕਰਾ ਕੇ ਤੇ ਅਸੀਂ ਚੌਦਾਂ ਜਾਣੇ ਕਿ ਪੰਦਰਾਂ ਜਾਣੇ, ਮਤਲਬ ਮੇਰੇ ਖਿਆਲ ਚੌਦਾਂ ਕਿ ਪੰਦਰਾਂ ਸੀਟਰ ਗੱਡੀ ਸੀ ਉਹ, ਤੇ ਅਸੀਂ ਇੰਨੇ ਜਾਣੇ ਰਿਸ਼ਤੇਦਾਰ ਤੇ ਆਪਦੇ ਸਕੇ ਸੰਬੰਧੀ ਇਕੱਠੇ ਹੋ ਕੇ ਗਏ ਸੀ। ਚਾਅ ਬੜਾ ਹੁੰਦਾ ਹੈ ਨਾ, ਹੁੰਦਾ।
ਹੂੰ।
ਪਰ ਇੱਕ ਚੀਜ਼ ਉਹ ਬਜ਼ੁਰਗਾਂ ਨੇ, ਤੁਸੀਂ ਪਹਿਲਾਂ ਸਵਾਲ ਕੀਤਾ ਕਿ ਉਹ ਕਹਿੰਦੇ ਵੀ ਇਹਨਾਂ ਢਾਬਿਆਂ ਤੇ ਬਜ਼ੁਰਗ ਕਹਿੰਦੇ ਖੜੋ ਨਾ, ਇਹਨਾਂ ਤੇ ਖਾਓ ਪੀਓ ਨਾ, ਠੀਕ ਹੈ, ਆਪਣਾ ਨਾਲ ਲੈ ਕੇ ਜਾਓ। ਮੈਂ ਕਹਿੰਦਾ ਕਿ ਬਹੁਤ ਚੰਗੀ ਗੱਲ ਹੈ ਵੀ ਆਪਣਾ ਨਾਲ ਜੇ ਖਾਣਾ ਹੋਵੇ ਨਾ, ਜੇ ਆਪਾਂ ਆ ਰਹੇ ਹਾਂ ਫਿਰ ਤਾਂ ਕਿੱਥੋਂ ਲਿਆਵਾਂਗੇ, ਫਿਰ ਤਾਂ ਕਿਤੇ ਖੜਨਾ ਹੀ ਪੈਣਾ, ਰੁਕਣਾ ਪੈਣਾ। ਜੇ ਜਾ ਰਹੇ ਹਾਂ, ਅਸੀਂ ਉਦੋਂ ਜਾਣ ਮੌਕੇ ਕੀ ਕੀਤਾ ਸੀ ਕਿ ਅਸੀਂ ਚੌਦਾਂ ਪੰਦਰਾਂ ਜਣਿਆਂ ਦੀਆਂ ਰੋਟੀਆਂ ਜਿਹੜੀਆਂ ਘਰੋਂ ਬਣਾ ਕੇ ਨਾ ਤੇ ਸਬਜ਼ੀ ਸੁੱਕੀ ਬਣਾ ਕੇ ਤੇ ਅਸੀਂ ਆਪਣੀ ਗੱਡੀ ਦੇ ਵਿੱਚ ਨਾਲ ਰੱਖ ਲਈ ਸੀ। ਅਸੀਂ ਜਾਂਦਿਆਂ ਜਿੱਥੇ ਸਾਡਾ ਦਿਲ ਕੀਤਾ ਅਸੀਂ ਰੁਕੇ, ਰੁਕ ਕੇ ਸਾਰੇ ਨੇ ਉਹ ਰੋਟੀ ਘਰ ਦੀ ਬਣੀ ਵੀ ਖਾਧੀ, ਇੱਕ ਚਾਹ ਦਾ ਕੱਪ ਕੱਪ ਢਾਬੇ ਤੋਂ, ਕਿਉਂਕਿ ਦੇਖੋ ਮਹਿੰਗਾ ਬਹੁਤ ਹੈ ਜੀ। ਬੇਸ਼ੱਕ ਆਪਾਂ ਵੀਹ ਪੱਚੀ ਤੀਹ ਲੱਖ ਰੁਪਈਆ, ਚਾਲੀ ਲੱਖ ਰੁਪਈਆ ਜਿੰਨਾ ਵੀ ਲੱਗਦਾ ਸੀ ਬਾਹਰ ਜਾਣ ਵਾਸਤੇ ਲਾ ਲੈਂਦੇ ਹਾਂ, ਪਰ ਇੱਕ ਰੁਪਈਏ ਨੇ ਤਾਂ ਇੱਕ ਰੁਪਈਆ ਰਹਿਣਾ ਨਾ।
ਹੂੰ।
ਤੁਸੀਂ ਲੱਖ ਦੀ ਗੱਲ ਕਰ ਲਓ, ਕਰੋੜ ਦੀ ਕਰ ਲਓ, ਸੌ ਕਰੋੜ ਦੀ ਕਰ ਲਓ, ਹਜ਼ਾਰ ਕਰੋੜ ਦੀ ਕਰ ਗੱਲ ਕਰ ਲਓ, ਗਿਣਤੀ ਤਾਂ ਇੱਕ ਰੁਪਈਏ ਦੀ ਹੁੰਦੀ ਹੈ ਨਾ।
ਹੂੰ। ਹੂੰ।
ਇਸੇ ਕਰਕੇ ਮੈਂ ਕਹਿੰਦਾ ਵੀ ਦੇਖੋ ਜਿੱਥੇ ਬਚਤ ਹੁੰਦੀ ਉੱਥੇ ਕਰਨੀ ਚਾਹੀਦੀ ਹੈ, ਬਚਤ ਹੋ ਜਾਂਦੀ ਹੈ ਕਿ ਘਰੋਂ ਜੇ ਇੱਧਰੋਂ ਜਾ ਰਹੇ ਹੋ ਨਾ ਤਾਂ ਦੋ ਚਾਰ ਪੰਜ ਜਣੇ, ਪਹਿਲੀ ਗੱਲ ਤਾਂ ਇਹਨਾਂ ਨੇ ਕਰਨਾ ਕੀ ਹੁੰਦਾ।
ਹੂੰ।
ਮੇਰੇ ਇੱਕ ਮਿੱਤਰ ਆਪਣੇ ਬਾਜੇਖਾਨੇ ਤੋਂ ਹੀ ਹੈ, ਆਸਟ੍ਰੇਲੀਆ 'ਚ ਰਹਿੰਦੇ ਆ ਬਾਈ, ਉਹਨਾਂ ਨੇ, ਮੈਂ ਇੱਕ ਉਹ ਪੋਸਟ ਸ਼ੇਅਰ ਕੀਤੀ ਸੀ, ਉਹਤੇ ਉਹਨਾਂ ਨੇ ਕਮੈਂਟ ਕੀਤਾ ਸੀਗਾ, ਉਹ ਕਹਿੰਦੇ ਵੀ ਮੈਂ ਬਹੁਤ ਚਿਰ ਦਾ ਗਿਆ ਹੋਇਆ ਆਸਟ੍ਰੇਲੀਆ, ਮੈਂ ਹਮੇਸ਼ਾ ਕਹਿੰਦੇ ਜਦੋਂ ਦੀਆਂ ਬੱਸਾਂ ਚੱਲੀਆਂ ਮੈਂ ਬੱਸ 'ਤੇ ਹੀ ਜਾਣ ਆਉਣ ਕਰਦਾ, ਬਾਜੇਖਾਨੇ ਤੋਂ ਬੱਸ ਮੈਨੂੰ ਲੈ ਲੈਂਦੀ ਦਿੱਲੀ ਏਅਰਪੋਰਟ ਵਾਲੀ, ਤੇ ਦਿੱਲੀ ਤੋਂ ਇਹ ਬੱਸ ਚੜ੍ਹ ਕੇ ਬਾਜੇਖਾਨੇ ਆ ਕੇ ਉਤਰ ਜਾਂਦਾ। ਮੈਂ ਕਹਿੰਦਾ ਬਹੁਤ ਸੇਫ ਹੈ।
ਹੂੰ।
ਟ੍ਰੇਨ ਜਾਂਦੀ ਹੈ, ਕਿਸੇ ਵੀ ਸਟੇਸ਼ਨ 'ਤੇ ਚਲੇ ਜਾਓ ਤੁਸੀਂ, ਬੇਸ਼ੱਕ ਨਵੀਂ ਦਿੱਲੀ ਜਾ ਕੇ ਉਤਰ ਗਏ, ਬੇਸ਼ੱਕ ਕਿਤੇ ਉਰੇ ਪਰੇ ਜਿੱਥੇ ਕਿਤੇ, ਮਤਲਬ ਕਈ ਗੱਡੀਆਂ ਹੈਗੀਆਂ ਦਿੱਲੀ ਜਾਂਦੀਆਂ ਨਹੀਂ, ਬਾਹਰੋਂ ਬਾਹਰ ਵੀ ਨਿਕਲ ਜਾਂਦੀਆਂ ਹੈ ਨਾ, ਵੀ ਹੋਰ ਹੋਰ ਸਟੇਟਾਂ ਨੂੰ ਜਾਣ ਵਾਲੀਆਂ। ਤੁਸੀਂ ਕਿਤੇ ਵੀ ਦਿੱਲੀ ਦੇ ਵਿੱਚ ਐਂਟਰ ਕਰਕੇ ਉਤਰ ਗਏ ਨਾ, ਹਰ ਇੱਕ ਥਾਂ ਤੋਂ ਮੈਟਰੋ ਜਿਹੜੀ ਹੈ ਉਹ ਏਅਰਪੋਰਟ ਵਾਸਤੇ ਜਾਂਦੀ ਹੈ। ਹੁਣ ਮੈਨੂੰ ਪਤਾ ਡਰਾਈਵਰ ਭਰਾ ਗਾਲਾਂ ਕੱਢਣਗੇ ਇਹ ਗੱਲ ਸੁਣ ਕੇ, ਫਿਰ ਮੈਂ ਇਹ ਕਹਿੰਦਾ ਵੀ ਜਦੋਂ ਗੱਡੀਆਂ ਠੀਕ ਹੈ, ਲਾਜ਼ਮੀ ਆਪਾਂ ਨੂੰ ਲੱਗਦਾ ਹੈ ਕਿ ਅਸੀਂ ਯਾਰ ਜੇ ਚੱਲੇ ਹਾਂ ਤਾਂ ਅਸੀਂ ਦੋ ਚਾਰ ਪੰਜ ਜਣੇ ਨੇ ਜਾਣਾ, ਗੱਡੀ ਕਰਾਉਣੀ ਜ਼ਰੂਰੀ ਹੋ ਗਈ, ਜਾਂ ਸਮਾਨ ਦਾ ਹੋ ਗਿਆ, ਕੌਣ ਇੰਨਾ ਸਮਾਨ ਚੱਕੂਗਾ, ਕੌਣ ਰੱਖੂਗਾ, ਕੌਣ ਖਿੱਚੀ ਫਿਰੂਗਾ, ਹੈ ਨਾ, ਇੱਥੋਂ ਰੱਖਿਆ ਏਅਰਪੋਰਟ 'ਤੇ ਜਾ ਕੇ ਕੱਢ ਲਾਂਗੇ। ਤਾਂ ਫਿਰ ਮੈਂ ਇਹ ਕਹਿਣਾ ਕਿ ਇਕੱਲੇ ਡਰਾਈਵਰਾਂ ਦਾ ਦੋਸ਼ ਨਹੀਂ ਵੀ ਜਿਹੜੀਆਂ ਹੁਣ ਤਾਂ ਇਹ ਤਾਂ ਗੱਡੀ, ਮੈਂ ਤੀਜੀ ਵਾਰ ਇਹ ਗੱਲ ਕਹਿਣ ਲੱਗਾ ਕਿ ਇਹ ਤਾਂ ਹਾਈਵੇ 'ਤੇ ਹੀ ਹਾਦਸਾ ਹੋ ਚੱਲਿਆ ਸੀ, ਇਹ ਤਾਂ ਕਿਸੇ ਪਿੰਡ 'ਚ ਵੜੇ ਵੀ ਨਹੀਂ।
ਹੂੰ। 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 ਹੂੰ।
ਇੱਕ ਤਾਂ ਜਿਹੜੇ ਡਰਾਈਵਰ ਵੀਰ ਥੋੜ੍ਹਾ ਜਿਹਾ ਕੋਈ ਦੋ ਚਾਰ ਸੌ ਰੁਪਈਏ ਦਾ ਕਰਕੇ ਵੀ ਟੋਲ ਪਲਾਜ਼ਾ ਬਚ ਜਾਊਗਾ ਜਾਂ ਤੇਲ ਘੱਟ ਲੱਗ ਜਾਊਗਾ, ਇੱਧਰ ਦੀ ਵੀਹ ਤੀਹ ਕਿਲੋ ਪੰਦਰਾਂ ਵੀਹ ਪੱਚੀ ਕਿਲੋਮੀਟਰ ਫਰਕ ਪਾ ਲਾਂਗੇ, ਇੱਕ ਤਾਂ ਉਹ ਇਸ ਗੱਲ ਤੋਂ ਪਰਹੇਜ਼ ਕਰਨ, ਗੁਰੇਜ਼ ਕਰਨ।
ਹੂੰ।
ਉਹਨਾਂ ਰਾਹਾਂ ਵੀ ਦੀ ਜਾਣ ਜਿੱਥੇ ਉਹਨਾਂ ਨੂੰ ਪਤਾ ਹੈ, ਕਿਉਂਕਿ ਉਹ ਸਾਰਾ ਕੁਝ ਜਾਣਦੇ ਹੁੰਦੇ ਆ ਵੀ ਇੱਥੇ ਟ੍ਰੈਫਿਕ ਆਹ ਰੋਡ ਤੇ ਰੈਗੂਲਰ ਰਹੂਗਾ, ਠੀਕ ਹੈ, ਘੱਟ ਹੋ ਸਕਦਾ ਪਰ ਐ ਨਹੀਂ ਹੋ ਸਕਦਾ ਕਿ ਸਾਰਾ ਕੁਝ ਬੰਦ ਹੋ ਜਾਊਗਾ, ਕੁਝ ਮਿਲੂਗਾ ਹੀ ਨਹੀਂ। ਦੂਜੇ ਨੰਬਰ ਤੇ ਮੈਂ ਸਭ ਤੋਂ ਮੇਨ ਜਿਹੜਾ ਜਾਣ ਵਾਲਿਆਂ ਨੂੰ ਬੇਨਤੀ ਕਰਦਾ ਕਿ ਦੇਖੋ, ਅਸੀਂ ਲੱਖਾਂ ਰੁਪਈਆ ਵਿਦੇਸ਼ ਜਾਣ ਵਾਸਤੇ ਆਪਦੇ ਤੇ ਜਾਂ ਆਪਦੇ ਪਰਿਵਾਰ ਦੇ ਕਿਸੇ ਮੈਂਬਰ ਤੇ ਲਾ ਦਿੰਦੇ ਹਾਂ। ਉਹ ਕਹਿੰਦੇ ਜਦੋਂ ਵਿਆਹ ਹੁੰਦਾ ਨਾ, ਵਿਆਹ ਵੇਲੇ ਕਹਿੰਦੇ ਬੰਦਾ ਆਖੇ ਪੱਚੀ ਤੀਹ ਪੰਜਾਹ ਲੱਖ ਰੁਪਈਆ ਖਿੱਚ ਕੇ ਲਾ ਦੂ, ਪੂਰਾ ਐਂ ਉਡਾ ਦੂ ਨੋਟ, ਠੀਕ ਹੈ, ਵੀ ਕਰ ਲੋ ਖਰਚਾ ਯਾਰ, ਵਿਖਾਉਣਾ ਹੈ ਲੋਕਾਂ ਨੂੰ ਵਿਆਹ ਕੀਤਾ। ਜਦੋਂ ਉਹ ਕਹਿੰਦੇ ਫਿਰ ਲਾਸਟ ਤੇ ਵਾਰੀ ਆ ਜਾਂਦੀ ਹੈ ਨਾ, ਫਿਰ ਉਹ ਅਖੀਰ ਤੇ ਜਾਂ ਤਾਂ ਹ- ਹਲਵਾਈਆਂ ਨਾਲ ਲੜਦਾ ਪੈਸਿਆਂ ਪਿੱਛੇ, ਜਾਂ ਵੇਟਰਾਂ ਨਾਲ ਲੜਦਾ, ਜਾਂ ਟੈਂਟ ਵਾਲਿਆਂ ਨਾਲ ਲੜਦਾ, ਮਤਲਬ ਕਿ ਲੇਬਰ ਕੈਟਾਗਰੀ ਨਾਲ ਲੜਦਾ ਉਹ। ਮੈਂ ਕਹਿੰਦਾ ਜਦੋਂ ਅਸੀਂ ਲੱਖਾਂ ਰੁਪਈਆ ਬਾਹਰ ਜਾਣਾ ਹੋਵੇ ਤੇ ਖਰਚ ਲੈਂਦੇ ਆ ਨਾ, ਇਹ ਵੀ ਯਾਦ ਰੱਖੋ ਕਿ ਡਰਾਈਵਰ ਭਰਾਵਾਂ ਨੇ ਵੀ ਘੱਟੋ ਘੱਟ ਅੱਜ ਕੱਲ੍ਹ ਜਿਹੜੀ ਦਿੱਲੀ ਜਾਣ ਵਾਲੀ ਗੱਡੀ ਆ ਉਹ ਦਸ ਲੱਖ ਤੋਂ ਉੱਤੇ ਉੱਤੇ ਹੀ ਆਉਂਦੀ ਹੈ। ਦਸ, ਬਾਰਾਂ, ਪੰਦਰਾਂ, ਅਠਾਰਾਂ, ਵੀਹ, ਪੱਚੀ ਲੱਖ ਨੂੰ ਜਿਹੜੀ ਕਾਸਟ ਕਰਦੀ ਹੈ ਗੱਡੀ। ਜਿਨ੍ਹਾਂ ਨੇ ਇੰਨੀਆਂ ਮਹਿੰਗੀਆਂ ਗੱਡੀਆਂ ਰੱਖਣੀਆਂ ਨਾ ਰੱਖੀਆਂ ਨਾ, ਇੱਕ ਸਿਰਫ ਆਪਦਾ ਇਨਕਮ ਸੋਰਸ ਹੀ ਬਣਾਇਆ ਨਾ, ਉਹਨਾਂ ਨੇ ਬੱਚੇ ਵੀ ਪਾਲਣੇ, ਉਹਨਾਂ ਨੇ ਕਿਸ਼ਤ ਵੀ ਕੱਢਣੀ ਹੈ, ਗੱਡੀ ਦੀ ਘਸਾਈ ਵੀ ਹੋਣੀ ਹੈ, ਉਹਦੀ ਮੁੜ ਕੇ ਰਿਪੇਅਰ ਵੀ ਨਿਕਲਣੀ ਹੈ। ਇਹ ਧਿਆਨ ਰੱਖਿਆ ਕਰੋ ਵੀ ਜੋੜ ਤੋੜ ਚ ਨਾ ਪਿਆ ਕਰੀਏ ਵੀ ਉਹਨੂੰ ਕਹਿਣਾ ਯਾਰ ਵੀ ਲੈ ਤੂੰ ਤੇਰੇ ਨਾਲ ਇੰਨੇ ਚਿਰ ਦੇ ਜਾਂਦੇ ਆ ਪੱਕੇ, ਤੂੰ ਗਿਆਰਾਂ ਹਜ਼ਾਰ ਮੰਗ ਲਿਆ, ਫਲਾਨਾ ਸਾਢੇ ਦਸ 'ਚ ਹੀ ਜਾਂਦਾ। ਸਗੋਂ ਇਹ ਗੱਲ ਆਖਿਆ ਕਰੋ ਵੀ ਮਿੱਤਰਾ ਵਧੀਆ ਤਰੀਕੇ ਨਾਲ ਲੈ ਕੇ ਜਾਈਂ, ਵਧੀਆ ਤਰੀਕੇ ਨਾਲ ਮੋੜ ਕੇ ਲਿਆਈਂ, ਤੈਨੂੰ ਪੰਜ ਸੱਤ ਸੌ ਰੁਪਈਆ, ਹਜ਼ਾਰ ਰੁਪਈਆ ਤੈਨੂੰ ਇਨਾਮ ਦੇਵਾਂਗੇ, ਠੀਕ ਹੈ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹਦਾ ਵੀ ਹੌਸਲਾ ਵਧੇ। ਉਹਨੂੰ ਇਹ ਕਹੋ ਕਿ ਜੇ ਤੈਨੂੰ ਕੋਈ ਸੌ, ਦੋ ਸੌ, ਚਾਰ ਸੌ ਰੁਪਈਆ ਜਾਂ ਐ ਨਹੀਂ ਕਹਿੰਦੇ ਨਾ ਵੱਧ ਦੇਵਾਂਗੇ, ਵੱਧ ਦੇਣ ਵਾਲਾ ਤਾਂ ਸਾਡੇ 'ਚ ਮਤਲਬ ਸਾਡੇ ਸਮਾਜ 'ਚ ਹੀ ਹੈ ਨਹੀਂ। ਅਸੀਂ ਤਾਂ ਮੌਕੇ ਤੇ ਵੀ ਦੇਣ ਲੱਗੇ ਪੁੱਛਦੇ ਆ ਵੀ ਇੱਕ ਜੇ ਉਹਨੇ ਗਿਆਰਾਂ ਹਜ਼ਾਰ ਮੰਗਿਆ ਕਰੀ ਸਾਢੇ ਦਸ ਦੇ ਕੇ ਹੱਸ ਕੇ ਜੇ ਵੇਹਨੇ ਅਗਲੇ ਵੱਲ ਵੀ ਸਰਜੂ, ਠੀਕ ਹੈ, ਵੀ ਇਹ ਤਾਂ ਹੈ ਹੀ ਨਹੀਂ ਵੀ ਗਿਆਰਾਂ ਕਰਕੇ ਤੇ ਸਾਢੇ ਗਿਆਰਾਂ ਦੇ ਦਿਆਂਗੇ। ਉਹਨੂੰ ਇੰਨਾ ਕਹਿ ਲਓ ਵੀ ਮਿੱਤਰਾ ਜੇ ਤੈਨੂੰ ਕੋਈ ਦੋ ਚਾਰ ਸੌ ਰੁਪਈਆ ਕਿਸੇ ਸਿੱਧੇ ਰਸਤੇ ਜਾ ਕੇ ਵੱਧ ਪੈਂਦਾ ਨਾ ਤਾਂ ਅਸੀਂ ਚੱਲਾਂਗੇ, ਪਰ ਤੂੰ ਜਾਈਂ ਭਰਾ ਬਣ ਕੇ ਉਸ ਰਸਤੇ ਵੀ ਜਿਹੜੇ ਰਸਤੇ ਆਪਾਂ ਸੇਫ ਹੋਈਏ, ਸਿਕਿਉਰ ਹੋਈਏ। ਦੂਜੀ ਬੇਨਤੀ ਉਹ ਬਜ਼ੁਰਗਾਂ ਨੇ ਵੀ ਕੀਤੀ ਸੀ, ਮੈਂ ਵੀ ਕਰਦਾ ਵੀ ਤੁਸੀਂ ਦਿੱਲੀ ਜਦੋਂ ਆਪਾਂ ਜਾਣਾ ਹੈ, ਪਹਿਲੀ ਗੱਲ ਤਾਂ ਇਹ ਫਾਹਾ ਵੱਢਿਆ ਜਾਣਾ ਚਾਹੀਦਾ। ਸਰਕਾਰਾਂ ਨੇ ਹੁਣ ਤੱਕ ਦਿੱਤਾ ਕੀ ਹੈ ਆਪਾਂ ਨੂੰ? ਜਿਹੜੀਆਂ ਜਿਹੜੀਆਂ ਮੈਂ ਕਹਿੰਦਾ ਬੁਨਿਆਦੀ ਲੋੜਾਂ ਆਪਣੀਆਂ ਪੂਰੀਆਂ ਨਹੀਂ ਕੀਤੀਆਂ ਸਰਕਾਰਾਂ ਨੇ। ਸਤੱਤਰ ਸਾਲਾਂ ਦੇ ਜਿਹੜਾ ਉੱਠਦਾ ਬੁੱਲ ਡਿੱਗਣ ਵਾਂਗੂ ਵੇਖੀ ਜਾਣਾ ਵੀ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ, ਹਨਾ। ਚੰਡੀਗੜ੍ਹ ਏਅਰਪੋਰਟ ਸਾਡੇ ਕੋਲੇ ਹੈ, ਲੁਧਿਆਣੇ ਏਅਰਪੋਰਟ ਸਾਡੇ ਕੋਲੇ ਹੈ, ਅੰਮ੍ਰਿਤਸਰ ਏਅਰਪੋਰਟ ਸਾਡੇ ਕੋਲੇ ਹੈ, ਬਠਿੰਡਾ ਏਅਰਪੋਰਟ ਸਾਡੇ ਕੋਲੇ ਹੈ, ਠੀਕ ਹੈ। ਮਤਲਬ ਏਅਰਪੋਰਟ ਸਾਡੇ ਕੋਲ ਹੈਗੇ ਆ ਨਾ, ਉਹਨਾਂ ਏਅਰਪੋਰਟਸ ਨੂੰ ਜਿਹੜਾ ਹੈਗਾ ਨਾ ਉਹ ਅਪਡੇਟ ਕਰਨਾ ਚਾਹੀਦਾ। ਸਾਰੀਆਂ ਇੰਟਰਨੈਸ਼ਨਲ ਫਲਾਈਟਾਂ ਸਾਰੇ ਦਿਨ ਦੇ ਵਿੱਚ ਇੱਕ ਅੱਧੀ ਚੱਲਦੀ ਹੈ ਅੰਮ੍ਰਿਤਸਰ ਤੋਂ ਜਾਂ ਚੰਡੀਗੜ੍ਹ ਤੋਂ, ਠੀਕ ਹੈ। ਉਹ ਵੀ ਜ਼ਿਆਦਾਤਰ ਕੀ ਹੁੰਦਾ ਕਿ ਤੁਸੀਂ ਠੀਕ ਹੈ, ਮੈਂ ਤਾਂ ਕਹਿੰਦਾ ਵੀ ਜੇ ਅੰਮ੍ਰਿਤਸਰ ਤੋਂ ਜਾਂਦੀ ਵੀ ਹੈ ਤਾਂ ਮਹਿੰਗੀ ਲੈ ਲਓ ਟਿਕਟ, ਕੋਈ ਗੱਲ ਨਹੀਂ, ਚੰਡੀਗੜ੍ਹ ਤੋਂ ਲੈ ਲਓ, ਅੰਮ੍ਰਿਤਸਰ ਤੋਂ ਲੈ ਲਓ, ਜਾਂ ਬਠਿੰਡੋਂ ਵੀ ਇੱਕ ਫਲਾਈਟ ਡੇਲੀ ਅਪ ਡਾਊਨ ਕਰਦੀ ਮੇਰੇ ਖਿਆਲ 'ਚ। ਉਹਦਾ ਵੇਟ ਵੂਟ ਦਾ ਨਹੀਂ ਪਤਾ ਕੀ ਚੱਲਦਾ ਹਿਸਾਬ ਕਿਤਾਬ। ਵੈਸੇ ਲੋਕ ਚਾਹੁੰਦੇ ਹੁੰਦੇ ਆ ਨਾ ਕਿ ਤਰਵੰਜਾ ਕਿਲੋ ਭਾਰ ਜਿਹੜਾ ਨਾਲ ਜਾਵੇ, ਦੋ ਤੇਈ ਤੇਈ ਕਿਲੋ ਵਾਲੇ ਬੈਗ ਆ, ਸੱਤ ਕਿਲੋ ਵਾਲੇ ਲੋਕ ਚਾਹੁੰਦੇ ਹੀ ਹੁੰਦੇ ਆ ਜਾਵੇ, ਕਿਉਂਕਿ ਬਹੁਤ ਕੁਝ ਇਕੱਠਾ ਕਰ ਲੈਣਾ ਆਪਾਂ ਲਿਜਾਣ ਵਾਸਤੇ। ਮੈਂ ਕਹਿੰਦਾ ਪਹਿਲਾਂ ਤਾਂ ਪੰਜਾਬ ਦੇ ਏਅਰਪੋਰਟ ਕਿਉਂ ਨਹੀਂ ਚਲਾਏ ਜਾਂਦੇ? ਪੰਜਾਬ ਦੀ ਕਮਾਈ ਜਿਹੜੀ ਹੈ, ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ ਛੇ ਹਜ਼ਾਰ ਗੱਡੀ ਰੋਜ਼ਾਨਾ ਅਪ ਡਾਊਨ ਕਰਦੀ ਹੈ, ਚਲੋ ਛੇ ਹਜ਼ਾਰ ਨਾ ਕਰਦੀ ਉਹ ਪੰਜ ਕਰਦੀ, ਉਹ ਪੰਜ ਨਾ ਕਰਦੀ ਉਹ ਚਾਰ ਹਜ਼ਾਰ ਗੱਡੀ ਕਰਦੀ ਉਹ, ਆਖਰ ਹਜ਼ਾਰਾਂ ਗੱਡੀ ਅਪ ਡਾਊਨ ਕਰਦੀਆਂ ਨੇ ਏਅਰਪੋਰਟ ਵਾਸਤੇ। ਤੇ ਫਿਰ ਪੰਜਾਬ ਦੇ ਵਿੱਚ ਏਅਰਪੋਰਟ ਕਿਉਂ ਨਹੀਂ, ਇੰਟਰਨੈਸ਼ਨਲ ਫਲਾਈਟਾਂ ਕਿਉਂ ਨਹੀਂ ਚਲਾਈਆਂ ਜਾ ਸਕਦੀਆਂ?
ਚਲਾਉਣ ਦੀ ਲੋੜ ਹੈ, ਵੱਡੀ ਲੋੜ ਹੈ।
ਹੂੰ
ਫਿਰ ਵੀ ਉਸ ਤੋਂ ਬਾਅਦ ਮੈਂ ਕਹਿੰਦਾ ਵੀ ਜੇ ਪ੍ਰੋਬਲਮ ਮਜਬੂਰੀ ਹੈਗੀ ਹੈ ਨਾ ਕਿ ਜਾਣਾ ਹੀ ਪੈਣਾ, ਦਿੱਲੀ ਜਾਣਾ ਪੈਣਾ, ਤਾਂ ਫਿਰ ਸਮਾਂ ਉੱਦਾਂ ਦਾ ਰੱਖ ਲਓ।
ਹੂੰ ਹੂੰ
ਫਲਾਈਟ ਬੇਸ਼ੱਕ ਤੁਹਾਡੀ ਰਾਤ ਨੂੰ ਉਤਰੀ ਹੈ, ਬੇਸ਼ੱਕ ਤੁਹਾਡੀ ਫਲਾਈਟ ਰਾਤ ਨੂੰ ਜਾਣੀ ਹੈ, ਪਰ ਜਾਣ ਦਾ ਸਮਾਂ ਉਹ ਬਣਾ ਲਓ। ਜਾਣ ਦਾ ਸਮਾਂ ਵੀ ਉਹ ਕਿ ਤੁਸੀਂ ਦਿਨੇ ਦਿਨੇ ਘਰ ਤੋਂ ਚੱਲ ਕੇ ਤੇ ਦਿੱਲੀ ਪਹੁੰਚ ਜਾਣੇ ਚਾਹੀਦੇ ਆ। ਤੁਹਾਡਾ ਵਾਪਸੀ ਦਾ ਸਮਾਂ ਵੀ ਉਹ ਹੋਵੇ ਵੀ ਬੇਸ਼ੱਕ ਦਿੱਲੀ ਦੇ ਵਿੱਚ ਹੀ ਕੋਈ ਜਿੱਥੇ ਅੱਗੇ ਪੈਸੇ ਲੱਗੇ ਉੱਥੇ ਹੋਰ ਲਾ ਲਓ ਹਜ਼ਾਰ ਰੁਪਇਆ ਕਮਰੇ ਦਾ, ਪੰਜ ਸੌ ਰੋਟੀ ਦਾ ਲੱਗ ਜੂ, ਹੋਰ ਕੀ ਹੈ।
ਹੂੰ ਹੂੰ ਹੂੰ
ਉੱਥੇ ਜਿੱਥੇ ਨਿਕਲੇ ਏਅਰਪੋਰਟ ਤੋਂ ਨੇੜੇ ਤੇੜੇ ਦਿੱਲੀ ਦੇ ਵਿੱਚ, ਕਿਉਂਕਿ ਹਜ਼ਾਰਾਂ ਲੱਖਾਂ ਹੋਟਲ ਹੈ ਮੇਰੇ ਖਿਆਲ 'ਚ, ਉੱਥੇ ਕੋਈ ਹਲਕਾ ਫੁਲਕਾ ਲੈ ਕੇ ਆਪਦਾ ਰੂਮ ਕਮਰਾ ਤੇ ਉੱਥੇ ਰਹਿ ਲਓ ਤੇ ਦਿਨ ਚੜ੍ਹੇ ਮੁੜਨ ਵਾਲੀ ਗੱਲ ਕਰੋ, ਕਿਉਂਕਿ ਗੱਡੀਆਂ ਵਾਲੇ ਜ਼ਿਆਦਾ ਕਰਦੇ ਹੁੰਦੇ ਆ, ਗੱਡੀ ਵਾਲੇ ਨੂੰ ਫਰਕ ਵੀ ਪਊਗਾ ਇਸ ਗੱਲ ਨਾਲ।
ਹੂੰ ਹੂੰ
ਜਿਹੜਾ ਬੰਦਾ ਆਪਾਂ ਹੁਣ ਕਿਸੇ ਆਪਣੇ ਘਰ ਦੇ ਜੀ ਨੂੰ ਛੱਡਣ ਗਏ ਆ, ਉਹਨੂੰ ਕਹਿੰਦੇ ਯਾਰ ਵੀ ਹੁਣ ਰਾਤ ਇੱਥੇ ਕੱਟ ਲਈਏ, ਤੜਕੇ ਚੱਲਾਂਗੇ, ਤੇ ਉਹ ਖਰਚੇ ਖੁਰਚੇ ਤਾਂ ਫਿਰ ਵੱਧ ਪੈਣਗੇ, ਪਰ ਜਾਨ ਨਾਲੋਂ ਪੈਸਾ ਜ਼ਿਆਦਾ ਜ਼ਰੂਰੀ ਨਹੀਂ।
ਹੂੰ ਹੂੰ ਜੀ।
ਜੇ ਜੇ ਜ਼ਿੰਦਗੀ ਸਲਾਮਤ ਹੈ ਤਾਂ ਸਾਰਾ ਕੁਛ ਹੈ, ਤੇ ਜੇ ਜ਼ਿੰਦਗੀ ਹੈ ਨਹੀਂ ਤਾਂ ਫਿਰ ਇਕੱਲਾ ਪੈਸਾ ਵੀ ਬਾਅਦ ਦੇ ਵਿੱਚ ਪਰਿਵਾਰ ਨੇ ਕੀ ਕਰਨਾ।
ਠੀਕ ਹੈ ਜੀ।
ਬਜ਼ੁਰਗਾਂ ਨਾਲ ਜੇ ਉਹ ਜਿਹੜੀ ਘਟਨਾ ਸੀ, ਜੇ ਉਹ ਅਣਹੋਣੀ 'ਚ ਵਾਪਰ ਜਾਂਦੀ, ਠੀਕ ਹੈ, ਤਾਂ ਸਾਰੀ ਉਮਰ ਦਾ ਪਛਤਾਵਾ ਹੋਣਾ ਸੀ ਨਾ ਕਿ ਯਾਰ ਆਪਾਂ ਨੂੰ ਐਂ ਕਰ ਲੈਣਾ ਚਾਹੀਦਾ ਸੀ, ਆਪਾਂ ਨੂੰ ਐਂ ਕਰ ਲੈਣਾ।
ਹੂੰ
ਉਹ ਜੇ ਹੁੰਦੀ ਹੈ ਜੇ ਆਪਾਂ ਐਂ ਕਰ ਲੈਂਦੇ, ਠੀਕ ਹੈ।
ਹੂੰ
ਪਰ ਉਹ ਇੱਕ ਬਹੁਤ ਵੱਡਾ ਸਬਕ ਹੈ, ਕਿਉਂਕਿ ਪੰਜਾਬ ਜਿਹੜਾ ਨਾ ਤੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਹੂੰ
ਮੇਰੇ ਖਿਆਲ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਨੇ ਵੀ ਇੱਕ ਮੈਸੇਜ ਦਿੱਤਾ, ਇੱਕ ਸੁਨੇਹਾ ਦਿੱਤਾ ਕਿ ਆਉਣ ਵਾਲਾ ਸਮਾਂ ਬਹੁਤ ਮਾੜਾ ਹੈ।
ਹੂੰ
ਇਹ ਨਹੀਂ ਕਹਿ ਸਕਦੇ ਕਿ ਇਕੱਲਾ ਏਅਰਪੋਰਟ ਜਾਣ ਵਾਲਿਆਂ ਵਾਸਤੇ, ਸਾਰਿਆਂ ਵਾਸਤੇ, ਠੀਕ ਹੈ, ਕਿਉਂਕਿ ਤੁਸੀਂ ਵੀ ਫਿਕਰਮੰਦ ਹੋਵੋਗੇ, ਮੈਂ ਵੀ ਫਿਕਰਮੰਦ ਹੈ। ਜੇ ਜਹਾਜ਼ ਜਹਾਜ਼ ਭਰ ਭਰ ਕੇ ਜੇ ਇੱਥੋਂ ਬਾਹਰ ਨੂੰ ਬਾਹਰਲੇ ਦੇਸ਼ਾਂ ਨੂੰ ਜਾਂਦੇ, ਕਿਉਂ ਜਾਂਦੇ ਆ? ਹਰ ਇੱਕ ਬੰਦਾ ਸੋਚਦਾ ਕਿ ਯਾਰ ਸਾਡੇ ਜਿਹੜਾ ਨਾ ਇੱਥੇ ਕਰਪਸ਼ਨ ਵੱਧ ਗਈ, ਸਾਡੇ ਲੁੱਟ ਖੋਹ ਵੱਧ ਗਈ, ਸਾਡੇ ਮਾਰ ਧਾੜ ਵੱਧ ਗਈ, ਸਾਡੇ ਨਸ਼ੇ ਦਾ ਜਿਹੜਾ ਉਹ ਦਰਿਆ ਵਗਣ ਲੱਗ ਪਿਆ, ਇੱਕ ਹੋਰ ਦਰਿਆ ਚਿੱਟੇ ਦਾ ਵੱਖਰਾ ਹੀ ਵਗਣ ਲੱਗ ਪਿਆ। ਅੱਗੇ ਜਿਹੜਾ ਸੀ ਕੈਮੀਕਲ ਨਸ਼ਿਆਂ ਦਾ ਜਾਂ ਜਾਂ ਗੋਲੀਆਂ ਟੀ ਵਗੈਰਾ ਦਾ ਵਗਦਾ ਹੁੰਦਾ ਸੀਗਾ, ਮ ਮਤਲਬ ਮੰਨ ਲਓ ਕੁਛ ਵੀ ਹੈ ਨਾ, ਉਹ ਨਸ਼ੇ ਉਹ ਮਾਰੂ ਨਸ਼ੇ ਨਹੀਂ ਸੀ। ਅਤੇ ਹੁਣ ਤਾਂ ਦੇਖੋ ਵੀ ਇਹੋ ਜਿਹਾ ਚੱਲ ਪਿਆ ਚਿੱਟੇ ਦਾ, ਇਹੋ ਜਿਹਾ ਦਰਿਆ ਵਗ ਪਿਆ ਵੀ ਸੂਈ ਵਿੱਚ ਹੀ ਰਹਿ ਜਾਂਦੀ ਹੈ।
ਹੂੰ
ਮਾਂ ਪਿਓ ਹਰੇਕ ਸੋਚਦਾ ਹੁੰਦਾ ਕਿ ਮੇਰਾ ਬੱਚਾ ਮੇਰੇ ਤੋਂ ਜਿੰਨਾ ਮਰਜ਼ੀ ਦੂਰ ਰਵੇ ਪਰ ਸਲਾਮਤ ਰਵੇ, ਠੀਕ ਹੈ, ਉਹ ਤੰਦਰੁਸਤ ਹੋਣਾ ਚਾਹੀਦਾ, ਉਹ ਖੁਸ਼ ਹੋਣਾ ਚਾਹੀਦਾ, ਉਹ ਖੁਸ਼ਹਾਲ ਹੋਣਾ ਚਾਹੀਦਾ।
ਹੂੰ ਹੂੰ
ਅਤੇ ਇਹੀ ਮਜਬੂਰੀਆਂ ਮੈਂ ਕਹਿੰਦਾ ਪਹਿਲੀ ਗੱਲ ਤਾਂ ਇੱਥੇ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਇਨਕਮ ਸੋਰਸ ਇੰਨੇ ਕੁ ਪੈਦਾ ਕੀਤੇ ਜਾਣ, ਘਾਟਾ ਕੋਈ ਨਹੀਂ ਸਾਡੇ ਦੇਸ਼ ਕੋਲੇ, ਠੀਕ ਹੈ।
ਹੂੰ
ਮੈਂ ਕਹਿੰਦਾ ਅੱਜ ਵੀ ਜੇ ਕਿਤੇ ਜਿਵੇਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਾਹਿਬ ਨੇ ਕਿਹਾ ਸੀ, ਮੈਂ ਤਾਂ ਕਹਿੰਦਾ ਇੱਕ ਇੱਕ ਸੰਘਰਸ਼ ਜਿਹੜਾ ਪਾਣੀਆਂ ਪਿੱਛੇ ਤਾਂ ਹੋਣਾ ਹੀ ਹੋਣਾ, ਇੱਕ ਸੰਘਰਸ਼ ਪਾਣੀਆਂ ਪਿੱਛੇ ਹੋਣਾ ਪੰਜਾਬ ਦਾ।
ਹੂੰ ਹੂੰ
ਮੈਂ ਕਹਿੰਦਾ ਇੱਕ ਦੇਸ਼ ਦਾ ਜਿਹੜਾ ਸੰਘਰਸ਼ ਹੈ ਨਾ ਇੱਕ ਸੌ ਪੈਂਤੀ ਚਾਲੀ ਕਰੋੜ ਲੋਕਾਂ ਦਾ, ਉਹ ਇੱਕ ਸੰਘਰਸ਼ ਦਿੱਲੀ ਦੇ ਵਿੱਚ ਚਾਰ ਚਫੇਰੋਂ ਦਿੱਲੀ ਬਲੋਕ ਕਰੋ, ਠੀਕ ਹੈ, ਜਾਂ ਕੋਈ ਥਾਂ ਇੱਥੋਂ ਕਿੱਥੇ ਕਰਨਾ ਜਾਂ ਆਪੋ ਆਪਣੇ ਆਪੋ ਆਪਣੇ ਥਾਂ ਟਿਕਾਣੇ 'ਤੇ ਕਰੋ।
ਹੂੰ
ਇੱਕ ਸੰਘਰਸ਼ ਭਾਜਪਾ ਦੇ ਖਿਲਾਫ, ਖਾਸ ਕਰ ਨਰਿੰਦਰ ਮੋਦੀ ਦੇ ਖਿਲਾਫ ਵੀ ਹੋਣਾ ਚਾਹੀਦਾ, ਉਦੋਂ ਤੱਕ ਹੋਣਾ ਚਾਹੀਦਾ ਜਦੋਂ ਤੱਕ ਇਕੱਲੇ ਇਕੱਲੇ ਨਾਗਰਿਕ ਦੇ ਖਾਤੇ ਦੇ ਵਿੱਚ ਜੇ ਪੰਦਰਾਂ ਲੱਖ ਨਹੀਂ ਦਸ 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 ਲੱਖ ਰੁਪਇਆ ਜ਼ਰੂਰ ਆ ਜੇ।
ਹੂੰ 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 ਹੂੰ
ਇੱਕ ਲੋਲੀਪੌਪ ਦਿੱਤਾ ਸੀ ਨਾ ਕਿ ਕਾਲਾ ਧਨ ਵਾਪਸ ਲਿਆਵਾਂਗੇ, ਕਾਲਾ ਧਨ ਵਾਪਸ ਲਿਆ ਕੇ ਦੇਸ਼ ਦੇ ਹਰ ਇੱਕ ਨਾਗਰਿਕ ਦੇ ਖਾਤੇ ਦੇ ਵਿੱਚ ਆਪਣੇ ਆਪ ਪੰਦਰਾਂ ਪੰਦਰਾਂ ਲੱਖ ਰੁਪਇਆ ਟਰਾਂਸਫਰ ਹੋ ਜਾਊਗਾ।
ਹੂੰ ਹੂੰ
ਇੱਕ ਵੋਟਾਂ ਲੈ ਲਈਆਂ ਨਾ। ਮੈਂ ਕਹਿੰਦਾ ਇਹਨਾਂ ਲੋਕਾਂ ਦੇ ਕਿਉਂ ਨਹੀਂ ਕੋਈ ਕਾਨੂੰਨ ਲਾਗੂ ਹੁੰਦਾ ਗਾ?
ਹੂੰ
ਚੋਣ ਮੈਨੀਫੈਸਟੋ ਵਾਸਤੇ ਵੀ ਇੱਕ ਕਾਨੂੰਨ ਬਣਨਾ ਚਾਹੀਦਾ। ਮਾਣਯੋਗ ਜਿਹੜੀਆਂ ਸਾਡੀਆਂ ਅਦਾਲਤਾਂ ਹੈ ਨਾ, ਠੀਕ ਹੈ, ਉਹ ਇਹ ਇੱਕ ਕਾਨੂੰਨ ਬਣਾਉਣ ਕਿ ਜਿਹੜਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਤੁਸੀਂ ਕਰ ਲਿਆ, ਜੇ ਉਹ ਲਾਗੂ ਨਾ ਕੀਤਾ ਤਾਂ ਇਹਨਾਂ ਇਹਨਾਂ ਲੋਕਾਂ ਵਾਸਤੇ ਵੀ ਕੋਈ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਇਹਨਾਂ ਦੀ ਇਹਨਾਂ ਜੋ ਕੁਰਸੀ ਸੀਟ ਜਿੱਤੀ ਆ ਉਹ ਜਾਣੀ ਚਾਹੀਦੀ ਹੈ, ਇਹਨਾਂ ਨੂੰ ਦੰਡ ਹੋਣਾ ਚਾਹੀਦਾ, ਜੁਰਮਾਨਾ ਹੋਣਾ ਚਾਹੀਦਾ। ਮੈਂ ਕਹਿੰਦਾ ਕਿ ਦੇਖੋ ਇੰਨਾ ਪੈਸਾ ਸਾਡੇ ਮੁਲਕ ਕੋਲੇ ਕਿ ਪਤਾ ਹੈ, ਇਕੱਲੇ ਮੋਦੀ ਨੂੰ ਨਹੀਂ, ਹਰ ਇੱਕ ਲੀਡਰ ਨੂੰ ਪਤਾ ਕਿ ਮੇਰਾ ਕਿਹੜੇ ਦੇਸ਼ ਦੇ ਵਿੱਚ ਕਿੰਨਾ ਪੈਸਾ ਪਿਆ ਕਾਲੇ ਧਨ ਦੇ ਰੂਪ ਦੇ ਵਿੱਚ, ਠੀਕ ਹੈ। ਮੈਂ ਕਹਿੰਦਾ ਕਿ ਉਹ ਪੈਸਾ ਸਾਡੇ ਕੋਲ ਬਹੁਤ ਹੈ, ਉਹਨੂੰ ਲਿਆ ਕੇ ਆਪਣੇ ਮੁਲਕ ਦੇ ਵਿੱਚ ਇਨਵੈਸਟ ਕਰ ਲਓ, ਨੌਕਰੀਆਂ ਦਿਓ, ਕਾਰੋਬਾਰ ਦਿਓ, ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਨਾ ਕੋਈ ਇੰਨਾ ਨਾ ਕੋਈ ਸਫ਼ਰ ਕਰੇ, ਨਾ ਕੋਈ ਟਰੈਵਲ ਕਰੇ, ਨਾ ਬਾਹਰ ਜਾਵੇ, ਨਾ ਬਾਹਰ ਆਵੇ। ਬਾਹਰ ਬਾਹਰ ਵੀ ਤਾਂ ਹੁਣ ਦੇਖੋ ਤੰਗੀ ਆ ਨਾ, ਕੰਮ ਨਹੀਂ ਮਿਲ ਰਹੇ, ਠੀਕ ਹੈ, ਡਿਪਰੈਸ਼ਨ, ਟੈਨਸ਼ਨ ਇਹ ਵੱਖਰੀਆਂ ਬੱਚਿਆਂ ਦੇ ਉੱਤੇ। ਫਿਰ ਮਾਂ ਪਿਓ ਨੇ ਜਿਹੜਾ ਹੁੰਦਾ ਉਹ ਕਹਿੰਦੇ ਵੀ ਵੱਲ ਨਾਲੋਂ ਜੇ ਕਹਿੰਦੇ ਵੀ ਚੂਆਂ ਵੀ ਤੋੜੀਆਂ ਨਾ ਆਪਾਂ ਕਹਿੰਦੇ ਉਹ ਮਤਲਬ ਜਿੱਦਾਂ ਛੋਟਾ ਇੱਕ ਕੱਦੂ ਲੱਗਿਆ, ਕੋਈ ਫਲ ਲੱਗਿਆ, ਕੋਈ ਸਬਜ਼ੀ, ਉਹਨੂੰ ਵੀ ਤੋੜੀਏ ਤਾਂ ਪਾਣੀ ਸਿੰਮਦਾ। ਤੇ ਮਾਂ ਪਿਓ ਨੇ ਜਿਹੜਾ ਆਪਣੇ ਬੱਚਿਆਂ ਨੂੰ ਜਿਹੜਾ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲਾਂ ਦੇ ਨੂੰ, ਵੀਹ ਵੀਹ ਸਾਲਾਂ ਦੇ ਨੂੰ ਐਂ ਜਾ ਚੜਾ ਦੇਣਾ ਕਿ ਜਾ ਪੁੱਤ ਤੇਰਾ ਫਿਊਚਰ ਬਣੂਗਾ।
ਜੀ ਸਿੱਧੂ ਸਾਹਿਬ, ਮੈਨੂੰ ਇਹ ਦੱਸੋ ਵੀ ਜਿਹੜੇ ਬਜ਼ੁਰਗ ਜੋੜੇ ਪਿੱਛੇ ਉਹ ਗੱਡੀ ਲੱਗੀ ਸੀ ਹਨਾ, ਜਾਂ ਤੁਹਾਡੇ ਪਿੱਛੇ ਵੀ ਤੁਸੀਂ ਕਹਿੰਦੇ ਆ ਗੱਡੀ ਲੱਗੀ ਸੀ, ਹੋਰਾਂ ਪਿੱਛੇ ਵੀ ਲੱਗੇ, ਹਾਦਸੇ ਕਈਆਂ ਨਾਲ ਵਾਪਰੇ ਹੋਣੇ ਆ, ਉਹ ਕਿਹੜੀ ਮਨਸਾ ਨਾਲ ਜਾਣੀ ਕਿ ਪਿੱਛੇ ਲੱਗਦੇ ਆ ਵੀ ਇਹ ਕੈਨੇਡਾ ਤੋਂ ਜਾਂ ਅਮਰੀਕਾ ਇੰਗਲੈਂਡ ਤੋਂ ਜਿਹੜੇ ਪੰਜਾਬੀ ਆ ਰਹੇ ਇਹਨਾਂ ਕੋਲ ਪੈਸੇ ਹੋਣਗੇ ਤਾਂ ਲੱਗਦੀ ਆ, ਜਾਂ ਉਹ ਇਹਨਾਂ ਕੋਲ ਜਿਹੜਾ ਗਹਿਣਾ ਗੱਟਾ ਪਾਇਆ ਹੋਊ ਉਸ ਨੂੰ ਲੈ ਕੇ ਲੱਗਦੇ ਆ, ਜਾਂ ਵੀ ਗੱਡੀ ਦੀ ਖੋਹਣ ਨੂੰ ਮਨਸ਼ਾ ਹੁੰਦੀ ਹੈ ਵੀ ਗੱਡੀ ਖੋਹ ਕੇ ਡਰਾਈਵਰ ਤੋਂ ਬੰਦੇ ਥੋੜ੍ਹੇ, ਕਿਹੜੇ ਮਨਸ਼ਾ ਨੂੰ ਜਾਣੀ ਕਿ ਉਹ ਪਿੱਛੇ ਲੱਗਦੇ ਆ?
ਤਾਰਾ ਜੀ, ਮਨਸ਼ਾ ਚਾਹੇ ਕੋਈ ਵੀ ਹੋਵੇ ਪਰ ਮਨਸ਼ਾ ਲੁੱਟਦੀ ਹੈ। ਹੁਣ ਆਪਣੇ ਗੁਆਂਢ ਦੇ ਵਿੱਚ ਇੱਕ ਕੱਲ੍ਹ ਘਟਨਾ ਵਾਪਰ ਕੇ ਹਟੀ ਹੈ, ਅੰਗਹੀਣ ਆ ਦੋਨੋਂ ਜੀ ਵਿਚਾਰੇ, ਠੀਕ ਹੈ, ਝੋਨਾ ਲਾਉਣ ਝੋਨਾ ਲਾਉਣ ਪਨੀਰੀ ਪੱਟਣ ਗਿਆ, ਜਦੋਂ ਅੰਗਹੀਣ ਲੱਤਾਂ ਹੀ ਨਹੀਂ ਚੱਲਦੀਆਂ, ਬੈਠ ਕੇ ਪਨੀਰੀ ਪੱਟਦੇ ਆ। ਉਹ ਕਹਿੰਦਾ ਬੈਠ ਕੇ ਮੈਂ ਲੋਕਾਂ ਦੀਆਂ ਇੱਟਾਂ ਛਾਂਗ ਦਿੰਦਾ, ਜਿਹੜੇ ਬੈਠਣ ਵਾਲੇ ਕੰਮ ਹੈ ਮੈਂ ਕਰ ਲੈਂਦਾ, ਕਿਸੇ ਦੇ ਰੰਗ ਥੱਲੇ ਥੱਲੇ ਕਰਨਾ ਉਹ ਕਰ ਦਿੰਦਾ। ਉਹ ਵਿਚਾਰੀ ਕਿਸੇ ਦੇ ਪੋਚੇ ਪੋਚੇ ਲਾਉਂਦੀ ਹੈ ਕਿਉਂਕਿ ਹੋਰ ਕੰਮ ਕਰ ਨਹੀਂ ਸਕਦੀ। ਉਹਨਾਂ ਨੂੰ ਵੀ ਕੱਲ੍ਹ ਦੇਖੋ ਕੀ ਹੋਇਆ, ਆਪਣੇ ਗੁਆਂਢੀ ਪਿੰਡ ਦੀ ਗੱਲ ਹੀ ਹੈ, ਉਹਨਾਂ ਨੂੰ ਵੀ ਕੀ ਹੋਇਆ ਕਿ ਆਹ ਕੋਈ ਨਸ਼ੇ ਪੱਤੇ ਵਾਲੇ ਹੀ ਹੋਣਗੇ ਹੋਰ ਲਟੇਰੇ। ਇੱਕ ਝੋਨਾ ਲਾਉਣ ਵਾਲੇ ਦਿਹਾੜੀ ਦਾ ਤਿੰਨ ਸੌ ਚਾਰ ਸੌ ਦਿਹਾੜੀ ਲੈਣ ਵਾਲੇ ਬੰਦੇ ਕੋਲ ਕੀ ਹੋ ਸਕਦਾ, ਠੀਕ ਹੈ। ਉਹ ਪਹਿਲਾਂ ਐਂ ਪੁੱਛਿਆ ਉਹਨੂੰ ਬਜ਼ੁਰਗ ਨੂੰ, ਉਹਨੂੰ ਕਹਿੰਦੇ ਵੀ ਅਖੇ ਵੀ ਬਾਪੂ ਕਿੱਥੇ ਕੁ ਝੋਨਾ ਲਾਉਣੇ ਆ, ਉਹ ਕਹਿੰਦੇ ਵੀ ਇੱਥੇ ਕੀ ਲਾਉਣੇ ਆ। ਇੰਨਾ ਕਹਿੰਦਿਆਂ ਸਾਰੀ ਝਮੱਟਾ ਮਾਰਿਆ ਤੇ ਉਹਦੇ ਕੋਲ ਜਿਹੜਾ ਮੋਬਾਈਲ ਸੀ ਤੇ ਉਹ ਖੋਹ ਕੇ ਲੈ ਗਏ। ਕਿੰਨੇ ਕੁ ਦਾ ਮੋਬਾਈਲ ਹੋਊ ਗਰੀਬ ਬੰਦੇ ਕੋਲ? ਹਜ਼ਾਰ ਦਾ ਹੋਊ, ਪੰਦਰਾਂ ਸੌ ਦਾ, ਦੋ ਹਜ਼ਾਰ ਦਾ ਹੋਊਗਾ। ਮੈਂ ਕਹਿੰਦਾ ਕਿ ਮਨਸ਼ਾ ਲੁੱਟਦੀ ਸੀ, ਬੇਸ਼ੱਕ ਉਹ ਗਹਿਣੇ ਗੱਟੀ ਦੀ ਹੋਵੇ, ਬੇਸ਼ੱਕ ਉਹ ਪੈਸੇ ਦੀ ਹੋਵੇ, ਬੇਸ਼ੱਕ ਉਹ ਗੱਡੀ ਦੀ ਹੋਵੇ, ਜੋ ਲੁੱਟਣ ਹੀ ਲੱਗ ਪਿਆ, ਉਹ ਕਹਿੰਦੇ ਉਹ ਨੱਚਣ ਹੀ ਲੱਗ ਪਈ, ਫਿਰ ਘੁੰਡ ਕੀ ਕੱਢਣਾ, ਫਿਰ ਲੁੱਟ ਤਾਂ ਕਿਸੇ ਵੀ ਚੀਜ਼ ਦੀ ਕਰ ਸਕਦੇ। ਗੱਲ ਤਾਂ ਅਸਲ ਇਹ ਹੈ ਨਾ ਕਿ ਲੁੱਟ ਦੀ ਮਨਸ਼ਾ ਦੇ ਪਿੱਛੇ ਕਈ ਵਾਰੀ ਕੀ ਹੁੰਦਾ ਕਿ ਆਪਾਂ ਦੇਖਿਆ ਕਿ ਆਪਣੇ ਵੀ ਹੁੰਦਾ, ਪੰਜਾਬ 'ਚ ਵੀ ਵਾਪਰਦੀਆਂ ਘਟਨਾਵਾਂ ਇਹ ਕਿ ਕਈ ਵਾਰੀ ਬੰਦਾ ਅੜ ਜਾਂਦਾ, ਦਲੇਰ ਹੁੰਦਾ ਬੰਦਾ, ਦੋ ਤਿੰਨ ਜਾਣੇ ਜਿਹੜੇ ਹੁੰਦੇ। ਹੁਣ ਆਪਣਾ ਇੱਥੇ ਗੋਇਲ ਮੈਡੀਕਲ ਤੇ ਕੀ ਹੋਇਆ ਸੀ, ਸਵੇਰੇ ਸਵੇਰੇ ਆ ਗਏ ਸਾਢੇ ਛੇ ਵਜੇ, ਸਵੇਰੇ ਸਾਢੇ ਛੇ ਵਜੇ ਆ ਗਏ, ਆ ਕੇ ਉਹਨਾਂ ਦੀ ਮਨਸ਼ਾ ਕੀ ਸੀ, ਗੱਲੇ ਦੇ ਵਿੱਚ ਕੋਈ ਪੈਸੇ ਪਏ ਹੋਣਗੇ ਉਹਨੇ ਕੁ ਚੱਕ ਲਾਂਗੇ, ਮੂੰਹ ਬੰਨੇ ਤਿੰਨ ਨਾਲੇ ਨੌਜਵਾਨ ਦੇਖੋ ਚੌਵੀ ਪੱਚੀ ਸਾਲ ਦੇ, ਹਨਾ, ਉਮਰ ਕਿੰਨੀ ਕੁ ਹੈ, ਮਨਸ਼ਾ ਤਾਂ ਲੁੱਟਦੀ ਸੀ ਨਾ। ਜਿਹੜਾ ਮੁੰਡਾ ਉੱਥੇ ਮੌਕੇ ਤੇ ਕਰਿੰਦਾ ਹਾਜ਼ਰ ਸੀ ਮੈਡੀਕਲ ਸਟੋਰ ਤੇ, ਜੇ ਉਹ ਹੱਥ ਬੰਨ੍ਹ ਦਿੰਦਾ ਵੀ ਜੋ ਹੈਗਾ ਲੈ ਜਾਓ ਤਾਂ ਉਹ ਲੈ ਕੇ ਨਿਕਲ ਜਾਂਦੇ, ਪਰ ਉਹਨੇ ਕਿਹਾ ਕਿ ਯਾਰ ਵਫਾਦਾਰੀ ਵੀ ਤਾਂ ਇੱਕ ਚੀਜ਼ ਹੁੰਦੀ ਹੈ ਨਾ, ਠੀਕ ਹੈ। ਉਹਨੇ ਜਦੋਂ ਦੋ ਜਣੇ ਬਾਹਰ ਨਿਕਲ ਗਏ ਤੇ ਤੀਜੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੂਜੇ ਦੋ ਨੇ ਆ ਕੇ ਉਹਦੇ ਸਿਰ ਦੇ ਵਿੱਚ ਕਾਪਾ ਮਾਰਤਾ। ਮੇਰੇ ਖਿਆਲ 'ਚ ਪਤਾ ਨਹੀਂ ਕਿੰਨੇ ਸਟਿਚ ਦੱਸਦੇ ਆ, ਪੰਜ ਲੱਗੇ, ਦਸ ਲੱਗੇ, ਪੰਦਰਾਂ, ਕਿੰਨੇ ਲੱਗੇ ਆ।
ਮਨਸ਼ਾ ਤਾਂ ਲੁੱਟ ਦੀ ਸੀ ਨਾ, ਪਰ ਲੁੱਟ ਦੀ ਮਨਸ਼ਾ ਤੋਂ ਬਾਅਦ ਜਦੋਂ ਬੰਦਾ ਰੋਕਣ ਦੀ ਜਾਂ ਵਿਰੋਧ ਕਰਨ ਦੀ ਜਾਂ ਸ- ਅ, ਲੜਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਨਾਲ ਉਲਝਣ ਦੀ ਕੋਸ਼ਿਸ਼ ਕਰਦਾ, ਤੇ ਫਿਰ ਉਹ ਬੰਦੇ ਦੀ ਜਾਨ ਲੈਣ ਤੱਕ ਜਾਂਦੇ ਆ।
ਲੁੱਟਦੀ। ਹੂੰ।
ਇਹ ਨਹੀਂ ਵੇਂਹਦੇ ਵੀ ਇਹਦੀ ਜੇਬ ਦੇ ਚੋਂ ਪੰਜ ਸੌ ਨਿਕਲੂ ਕਿ ਪੰਜ ਹਜ਼ਾਰ ਨਿਕਲੂ ਕਿ ਪੰਜਾਹ ਹਜ਼ਾਰ ਨਿਕਲੂ ਪਰ ਲੁੱਟ ਕੇ ਜ਼ਰੂਰ ਜਾਣਾ, ਚਾਹੇ ਬੰਦਾ ਮਾਰ ਕੇ ਲੈ ਕੇ ਜਾਣਾ ਪਵੇ।
ਜੀ।
ਗੱਲ ਤਾਂ ਇਨਸਾਨ ਦੀ ਜਿਹੜੀ ਜਾਨ ਹੈ ਨਾ, ਉਹਦੀ ਜ਼ਿੰਦਗੀ ਦੀ ਕੀਮਤ ਦੀ ਗੱਲ ਕਰਦਾ ਮੈਂ ਕਿ ਪੈਸਾ ਮਾਇਨੇ ਨਹੀਂ ਰੱਖਦਾ।
ਜੀ।
ਬੰਦਾ ਬੜਾ ਦੁਨੀਆ ਦੇ ਵਿੱਚ ਜਿਹੜਾ ਉਹ ਗਵਾ ਲੈਂਦਾ ਤੇ ਬੜਾ ਕਮਾ ਲੈਂਦਾ।
ਜੀ।
ਮੈਂ ਕਹਿੰਦਾ ਕਿ ਦੇਖੋ, ਅਸਲ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਜੀ, ਵੀ ਇਹ ਚੀਜ਼ਾਂ ਕੰਟਰੋਲ ਕਿਵੇਂ ਹੋਣਗੀਆਂ? ਮੈਂ ਇੱਕ ਵਾਰੀ ਪਹਿਲਾਂ ਵੀ ਸ਼ਾਇਦ ਕਿਹਾ ਸੀਗਾ ਕਿ ਅਰਬ ਕੰਟਰੀ ਵਰਗੇ ਰੂਲ ਹੋਣੇ ਚਾਹੀਦੇ ਆ।
ਹੂੰ।
ਠੀਕ ਹੈ, ਚੋਰੀ ਕੀਤੀ ਹੱਥ ਵੱਢ ਦਿਓ, ਬਲਾਤਕਾਰ ਕੀਤਾ ਚੌਂਕ ਦੇ ਵਿੱਚ ਟੰਗ ਕੇ ਗੋਲੀ ਮਾਰ ਦਿਓ, ਕਤਲ ਕੀਤਾ ਖੂਨ ਦਾ ਬਦਲਾ ਖੂਨ।
ਹੂੰ। ਹੂੰ।
ਮੈਂ ਤਾਂ ਕਹਿੰਦਾ ਕਰ ਦਿਓ ਇੱਕ ਵਾਰੀ ਫਿਰ।
ਹੂੰ।
ਕਾਨੂੰਨ ਸਖਤ ਕਰੋਗੇ ਕਦੋਂ?
ਹੂੰ।
ਪਰ ਅਸਲ ਦੇ ਵਿੱਚ ਕਿਉਂ ਨਹੀਂ ਹੁੰਦੇ?
ਹੂੰ।
ਕਿਉਂਕਿ ਇਹ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਕੋਈ ਨਸ਼ੇ ਦਾ ਚਾਹੇ ਅ, ਮੰਨ ਲਓ ਦੌਰ ਚੱਲੀ ਜਾਂਦਾ, ਲੁੱਟ ਖੋਹ ਦਾ ਦੌਰ ਚੱਲੀ ਜਾਂਦਾ, ਸਿਆਸਤ ਦੇ ਵਿੱਚ ਧਰਮ ਦੇ ਨਾਂ ਤੇ ਦੌਰ ਚੱਲੀ ਜਾਂਦਾ, ਫਿਰਕਾ ਪ੍ਰਸਤੀ ਜਿਹੜੀ ਆਹ ਜਿਹੜਾ ਜਾਤਾਂ ਪਾਤਾਂ ਦੇ ਨਾਂ ਤੇ ਵੰਡਿਆ ਜਾਂਦਾ, ਠੀਕ ਹੈ, ਤੂੰ ਉਹ ਹੈ ਮੈਂ ਆਹ ਹੈ, ਤੂੰ ਇਹ ਹੈ ਮੈਂ ਉਹ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਅਸਲ ਸਿਆਸੀ ਲੋਕ ਹੀ ਕਰਦੇ ਆ ਤੇ ਸਿਆਸੀ ਲੇਖ ਲੋਕ ਹੀ ਕਰਵਾਉਂਦੇ ਆ।
ਹੂੰ।
ਕਿਸੇ ਦਾ ਜੀ ਨਹੀਂ ਕਰਦਾ ਹੁੰਦਾ, ਪਰ ਜਦੋਂ ਕਿਸੇ ਨੂੰ ਸ਼ਹਿ ਮਿਲ ਜਾਂਦੀ ਆ ਨਾ ਕਿ ਚੱਕ ਦੇ ਫੱਟੇ ਮੈਂ ਤੇਰੇ ਨਾਲ ਆ, ਤੇ ਅਗਲਾ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਕੁਝ ਹੋਣਾ।
ਹੂੰ।
ਇਹ ਅਸਲ ਇਹਦਾ ਜਦੋਂ ਸੁਧਾਰ ਹੋਊਗਾ ਨਾ ਜੀ, ਇਹ ਦੋ ਹੀ ਚੀਜ਼ਾਂ ਕਰਨਗੀਆਂ। ਇੱਕ ਤਾਂ ਪ੍ਰਸ਼ਾਸਨ ਜਿਹੜਾ ਵੀ ਜਿਹੜੀ ਚੀਜ਼ ਨਾਲ ਸੰਬੰਧਿਤ ਹੈ, ਲੋਕ ਇਕੱਲੀ ਪੁਲਿਸ ਕਹਿ ਦਿੰਦੇ ਆ, ਪੁਲਿਸ ਨਹੀਂ, ਹੋਰ ਵੀ ਬਹੁਤ ਸਾਰੇ ਮਹਿਕਮੇ ਆਉਂਦੇ ਆ, ਡਿਪਾਰਟਮੈਂਟ ਆਉਂਦੇ ਆ, ਹਰ ਇੱਕ ਡਿਪਾਰਟਮੈਂਟ ਨੂੰ ਸਖਤੀ ਕਰਨੀ ਪਊਗੀ ਆਪੋ ਆਪਣੀ ਥਾਂ ਤੇ। ਤੇ ਮੇਨ ਗੱਲ ਉਹੀ ਕਿ ਸਿਆਸਤ ਦੇ ਵਿੱਚ ਸੁਧਾਰ ਕਰਨਾ ਪਊਗਾ, ਲੀਡਰਾਂ ਨੂੰ ਆਪਦੀ ਸੋਚ ਦੇ ਵਿੱਚ ਸੁਧਾਰ ਕਰਨਾ ਪਊਗਾ। ਕੌਰੂ ਬਾਦਸ਼ਾਹ ਨੇ ਕਿਹਾ ਸੀ ਨਾ, ਦੇਖੋ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀਹ ਉਹਨੇ ਦੱਬੇ ਹੋਏ ਮੁਰਦੇ ਬਾਹਰ ਕਢਾ ਕੇ ਤੇ ਮੂੰਹ ਜਿਹੜਾ ਇੱਕ ਰੁਪਈਆ ਕਿ ਇੱਕ ਸਿੱਕਾ ਪਾਉਂਦੇ ਸੀ ਉਹ ਵੀ ਕਢਵਾ ਲਏ ਸੀ।
ਹੂੰ।
ਚਾਲੀ ਗੰਜ ਪਤਾ ਨਹੀਂ ਕਿੰਨੇ ਹੁੰਦੇ ਆ ਹਨਾ, ਆਪਾਂ ਨੂੰ ਤਾਂ ਪਤਾ ਨਹੀਂ, ਜੋੜ ਘਟਾਓ ਇਹ ਚਾਲੀ ਗੰਜ ਵਾਲਾ।
ਹੂੰ। ਹੂੰ।
ਇੰਨੀ ਮਾਇਆ ਜੋੜਨ ਦੇ ਬਾਵਜੂਦ ਵੀ ਉਹਨੇ ਬਾਅਦ ਦੇ ਵਿੱਚ ਕਿਹਾ ਸੀ ਕਿ ਮੇਰੇ ਹੱਥ ਜਨਾਜ਼ੇ ਦੇ ਵਿੱਚੋਂ ਬਾਹਰ ਕੱਢ ਦਿਓ, ਦੇਖਣ ਵਾਲਾ ਦੇਖ ਸਕੇ ਕਿ ਸਾਰੀ ਦੁਨੀਆ ਲੁੱਟ ਕੇ ਵੀ ਮੇਰੇ ਪੱਲੇ ਜਾਣ ਲੱਗਿਆ ਕੁਛ ਨਹੀਂ।
ਹੂੰ।
ਮੈਂ ਇਸ ਕਰਕੇ ਕਹਿਣਾ ਕਿ ਦੇਖੋ, ਤੁਸੀਂ ਆਪਣੇ ਲੋਕਾਂ ਦੇ ਬਣੋ, ਆਪਣੇ ਲੋਕਾਂ ਦੀ ਹਮਦਰਦੀ ਕਰੋ, ਤਰਸ ਕਰੋ, ਨਾ ਤਾਂ ਬਾਹਰਲੇ ਸਫ਼ਰ ਵੀਜ਼ੇ ਲੈਣੇ ਪੈਣ, ਨਾ ਬਾਹਰ ਜਾਣਾ ਪਵੇ, ਆਪਣੇ ਦੇਸ਼ ਦੇ ਵਿੱਚ ਸਭ ਕੁਝ ਹੋਵੇ।
ਹੂੰ।
ਮਾਨ ਸਾਹਿਬ ਕਹਿੰਦੇ ਨਾ, ਲੱਖ ਪਰਦੇਸੀ ਹੋਈ ਆਪਣਾ ਦੇਸ਼ ਨਹੀਂ ਭੰਡੀ ਦਾ।
ਹੂੰ।
ਪਰ ਜਦੋਂ ਲੱਗਦਾ ਹੈ ਕਿ ਜਿੱਥੇ ਸਾਡਾ ਦੀਵਾ ਜਗਣਾ ਚਾਹੀਦਾ ਉੱਥੇ ਬੁਝਦਾ ਜਾਂਦਾ ਤੇ ਕਿਸੇ ਦੂਜੇ ਥਾਂ ਉਹ ਬਹੁਤ ਦੂਰ ਜਾ ਕੇ ਦੀਵਾ ਜਗ ਸਕਦਾ, ਤਾਂ ਫਿਰ ਬੰਦਾ ਜਿੱਥੇ ਦੀਵਾ ਜਗੂਗਾ ਉੱਥੋਂ ਦੀ ਸਲਾਹਤਾ ਤਾਂ ਕਰੂਗਾ।
ਹੂੰ। ਹੂੰ। ਹੂੰ।
ਠੀਕ ਹੈ, ਇਸ ਕਰਕੇ ਮੈਂ ਕਹਿਣਾ ਕਿ ਸਾਰੇ ਕੁਝ ਦੇ ਵਿੱਚ ਸਿਸਟਮ ਦੇ ਸੁਧਾਰ ਦੀ ਲੋੜ ਹੈ ਤੇ ਇਹ ਸਰਕਾਰਾਂ ਕਰਨਗੀਆਂ, ਪ੍ਰਸ਼ਾਸਨ ਕਰੂਗਾ, ਪੁਲਿਸ ਪ੍ਰਸ਼ਾਸਨ ਕਰੂਗਾ, ਬਾਕੀ ਸੰਬੰਧਿਤ ਜਿਹੜੇ ਡਿਪਾਰਟਮੈਂਟ ਮਹਿਕਮੇ ਉਹ ਕਰਨਗੇ, ਕਰਨ ਦੀ ਲੋੜ ਹੈ, ਤੇ ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਭਿਆਨਕ ਹੈ।